ਸਤਿ ਸ਼੍ਰੀ ਅਕਾਲ ਜੀ, NEWS ASIA PUNJABI ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ kulwant singh। ਇੱਕ ਵਾਰ ਫੇਰ ਇੱਕ ਨਵੀਂ ਐਜੂਕੇਸ਼ਨਲ ਵੀਡੀਓ ਦੇ ਨਾਲ ਮੈਂ ਤੇ ਰਵਿੰਦਰ ਸਿੰਘ ਜੀ ਤੁਹਾਡੇ ਰੂਬਰੂ ਹੋਏ ਹਾਂ ਤੇ ਅੱਜ ਦੀ ਇਸ ਐਜੂਕੇਸ਼ਨਲ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਇੱਕ ਅਜਿਹੇ ਵਿਸ਼ੇ ਦੇ ਉੱਤੇ ਜਿਸ ਵੱਲ ਕੋਈ ਧਿਆਨ ਨਹੀਂ ਦਿੰਦਾ ਤੇ ਉਹੀ ਵਿਸ਼ਾ ਜਿਹੜਾ ਅੱਗੇ ਚੱਲ ਕੇ ਬਹੁਤ ਸਾਰੀਆਂ ਸਮੱਸਿਆਵਾਂ ਨੂੰ ਜਨਮ ਦਿੰਦਾ। ਬਹੁਤ ਸਾਰੇ ਲੋਕਾਂ ਨੂੰ, ਖਾਸ ਕਰਕੇ ਮਾਤਾਵਾਂ ਭੈਣਾਂ ਨੂੰ ਜਿਹੜਾ ਇਹ ਸਮੱਸਿਆ ਜ਼ਿਆਦਾ ਆਉਂਦੀ ਹੈ ਕਿ ਸਵੇਰੇ ਉੱਠਦੇ ਨੇ ਤੇ ਉਹਨਾਂ ਦਾ ਸਰੀਰ ਜਿਹੜਾ ਓਨਾ ਤਰੋਤਾਜ਼ਾ ਨਹੀਂ ਹੁੰਦਾ ਜਿੰਨਾ ਕਿ ਰਾਤ ਨੂੰ ਸੌਣ ਤੋਂ ਬਾਅਦ ਬਾਡੀ ਜਿਹੜੀ ਰਿਪੇਅਰ ਵਰਕ ਕਰਕੇ ਤੇ ਸਵੇਰੇ ਜਿਹੜੀ ਉਸ ਨੂੰ ਤਰੋਤਾਜ਼ਾ ਕਰ ਦੇਣਾ ਚਾਹੀਦਾ। ਜਿੰਨਾ ਕੁ ਸਵੇਰੇ ਉੱਠਦੇ ਨੇ, ਇੱਥੋਂ ਦੁਖ ਰਿਹਾ, ਉੱਥੋਂ ਦੁਖ ਰਿਹਾ, ਉੱਠਿਆ ਨਹੀਂ ਜਾ ਰਿਹਾ, ਦਿਲ ਕਰਦਾ ਫੇਰ ਪੈ ਜਾ, ਸੌਂ ਜਾ, ਜੀਓ ਨਹੀਂ ਕਰਦਾ ਉੱਠਣ ਨੂੰ, ਬਿਸਤਰੇ 'ਚ ਪਿਆ ਆ, ਅੱਖਾਂ ਖੋਲ੍ਹਣ ਨੂੰ ਦਿਲ ਨਹੀਂ ਕਰ ਰਿਹਾ, ਯਾਰ ਜਾਗ ਤਾਂ ਆ ਗਈ ਪਰ ਉੱਠਣ ਨੂੰ ਦਿਲ ਨਹੀਂ ਕਰ ਰਿਹਾ। ਬਹੁਤ ਸਾਰੇ ਲੋਕਾਂ ਨੂੰ ਇੱਦਾਂ ਵੀ ਹੁੰਦਾ ਹੈਗਾ ਕਿ ਉਹ ਸਵੇਰੇ ਉੱਠਣ ਸਾਰ ਜਿਹੜਾ ਉਹਨਾਂ ਦਾ ਸਰੀਰ ਜਿਹੜਾ ਉਹਨਾਂ ਦਾ ਸਾਥ ਨਹੀਂ ਦੇ ਰਿਹਾ ਹੁੰਦਾ। ਤੇ ਅੱਜ ਆਪਾਂ ਗੱਲ ਕਰਾਂਗੇ ਕਿ ਰਾਤ ਨੂੰ ਜਦੋਂ ਬੰਦਾ ਸੌਂ ਜਾਂਦਾ ਤੇ ਸਵੇਰੇ ਉੱਠਣ ਸਾਰ ਸਭ ਤੋਂ ਪਹਿਲਾਂ ਜਿਹੜਾ ਕੰਮ ਬੰਦੇ ਨੇ ਕੀ ਕਰਨਾ, ਖਾਣ ਪੀਣ ਨੂੰ ਲੈ ਕੇ, ਫਰੈਸ਼ ਹੋਣ ਨੂੰ ਲੈ ਕੇ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਆਪਾਂ ਨੇ ਧਿਆਨ ਰੱਖਣਾ ਹੈਗਾ ਵੀ ਜਿਹਦੇ ਨਾਲ ਸਾਡੀ ਜਿਹੜੀ ਬਾਡੀ ਹੈ ਉਹ ਐਕਟੀਵੇਟ ਹੋ ਜੇ, ਨਾ ਕਿ ਜਿਹੜਾ ਉਹ ਰਾਤ ਵਾਲੇ ਜਿਹੜੇ ਰੈਸਟ ਮੋਡ ਦੇ ਵਿੱਚ ਹੀ ਰਹੇ। ਵੈਸੇ ਤਾਂ ਜਿਹੜਾ ਰਾਤ ਨੂੰ ਬਾਡੀ ਜਿਹੜੀ ਰੈਸਟ ਕਰਨ ਦਾ ਮਕਸਦ ਇੱਕੋ ਹੀ ਹੁੰਦਾ ਕਿ ਜਿਹੜਾ ਬਾਡੀ ਜਿਹੜੀ ਹੈ ਉਹ ਰਿਪੇਅਰ ਵਰਕ ਚੱਲੇ, ਬਾਡੀ ਜਿਹੜੀ ਹੈ ਜਿਹੜਾ ਦਿਨ ਦੇ ਵਿੱਚ ਜਿੰਨਾ ਵੀ ਆਪਣੀ ਬਾਡੀ ਦੇ ਵਿੱਚ ਆਪਾਂ ਨੇ ਉਸ ਤੋਂ ਮਿਹਨਤਾਨਾ ਕੀਤਾ ਕਰਾਇਆ ਹੈਗਾ, ਉਹ ਕੰਮ ਤੋਂ ਬਾਅਦ ਬਾਡੀ ਜਿਹੜੀ ਹੈ ਉਹ ਜਿੰਨਾ ਵੀ ਉਹਦਾ ਨੁਕਸਾਨ ਹੋਇਆ, ਸੈੱਲ ਟੁੱਟੇ ਨੇ, ਮਸਲ ਟੁੱਟੇ ਨੇ, ਖੂਨ ਜਿਹੜਾ ਉਹ ਇਹਦਾ ਵਰਤੋਂ ਹੋਈ ਹੈ, ਵਿੱਚ ਟੌਕਸਿਨਸ ਫਸ ਗਏ ਨੇ, ਇਸ ਤਰ੍ਹਾਂ ਦੀ ਜਿਹੜੀਆਂ ਜਿੰਨੀਆਂ ਵੀ ਚੀਜ਼ਾਂ ਹੈਗੀਆਂ ਨੇ ਉਹ ਰਿਪੇਅਰ ਵਰਕ ਜਿਹੜਾ ਉਹ ਰਾਤ ਨੂੰ ਹੁੰਦਾ। ਤੇ ਉਹ ਰਾਤ ਨੂੰ ਜੇਕਰ ਜਦੋਂ ਆਪਾਂ ਸਾਰਾ ਰਿਪੇਅਰ ਵਰਕ ਹੋ ਕੇ ਬਾਡੀ ਜਿਹੜੀ ਤਰੋਤਾਜ਼ਾ ਹੋਣੀ ਚਾਹੀਦੀ ਹੈ ਪਰ ਉਹ ਨਹੀਂ ਹੁੰਦੀ, ਇਹਦਾ ਮਤਲਬ ਕਿਤੇ ਨਾ ਕਿਤੇ ਉਹ ਕੰਮ ਜਿਹੜਾ ਇਹ ਸਾਰਾ ਕੰਮ ਹੋਣਾ ਚਾਹੀਦਾ ਸੀ ਉਹ ਨਹੀਂ ਹੋ ਰਿਹਾ। ਤੇ ਇਹਦੇ ਪਿੱਛੇ ਫੇਰ ਉਹੀ ਰਵਿੰਦਰ ਸਿੰਘ ਜੀ ਵਾਲੀ ਥਿਉਰੀ ਆ ਜਾਣੀ ਹੈ ਕਿ ਬਾਡੀ ਦੇ ਵਿੱਚ ਜਿਹੜਾ ਲੀਵਰ ਹੈ ਉਹ ਰਿਪੇਅਰ ਲੱਗਦਾ ਤੇ ਲੀਵਰ ਹੀ ਜੇ ਬਿਮਾਰ ਹੋਏਗਾ ਤੇ ਉਹ ਸਾਰਾ ਸੈੱਟ ਨਹੀਂ ਹੋਏਗਾ। ਪਰ ਅੱਜ ਆਪਾਂ ਵਿਸ਼ੇ ਤੋਂ ਜਿਹੜਾ ਗੱਲ ਕਰਾਂਗੇ ਕਿ ਸਵੇਰੇ ਉੱਠਣ ਸਾਰ ਸਭ ਤੋਂ ਪਹਿਲਾਂ ਆਪਾਂ ਨੇ ਕੀ ਕਰਨਾ ਹੈ। ਰਵਿੰਦਰ ਜੀ, ਤੁਹਾਡਾ NEWS ASIA PUNJABI ਤੇ ਬਹੁਤ ਬਹੁਤ ਸਵਾਗਤ ਹੈ।
Thank you ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਵੀ ਮੇਰੇ ਦਰਸ਼ਕਾਂ ਵੱਲੋਂ ਵੀ। ਰਵਿੰਦਰ ਜੀ, ਰਾਤ ਨੂੰ ਸੁੱਤਾ ਬੰਦਾ ਸਵੇਰੇ ਤਰੋਤਾਜ਼ਾ ਨਹੀਂ ਉੱਠਿਆ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਭਸੂੜੀ ਕਿੱਥੇ ਪੈ ਗਈ?
ਜੀ ਕੁਲਵੰਤ ਜੀ, ਜਿਵੇਂ ਵੀਡੀਓ 'ਚ ਗੱਲ ਕਰੀ ਮੈਨੇ ਕਿ ਸਵੇਰੇ ਉੱਠ ਕੇ ਪਹਿਲੀ ਚੀਜ਼ ਕੀ ਖਾਈਏ ਪੀਏ, ਹੈ ਨਾ? ਤੁਸੀਂ ਉੱਠੇ, ਹੁਣ ਇਸ 'ਚ ਕੁਐਸਚਨ ਹੈ, ਤੁਸੀਂ ਸਵੇਰੇ ਉੱਠ ਕੇ ਕਿਵੇਂ ਫੀਲ ਕਰਦੇ ਹੋ, ਤੁਸੀਂ ਮੈਨੂੰ ਜ਼ਰੂਰ ਦੱਸਣਾ ਹੈ। ਕਈ ਲੋਕ ਸਵੇਰੇ ਉੱਠਦੇ ਕੁਲਵੰਤ ਜੀ, ਉਹਨਾਂ ਨੂੰ ਐਂ ਲੱਗਦਾ ਉਹ ਸੋਏ ਨਹੀਂ।
ਕਿ ਉਹ ਐਕਚੁਅਲ 'ਚ ਰਾਤ ਤੋਂ ਵੀ ਜ਼ਿਆਦਾ ਥੱਕੇ ਹੋਏ ਹੈ। ਇਹ ਅਲੱਗ ਬਾਡੀ ਹੈ। ਕਈ ਸਵੇਰੇ ਉੱਠਦੇ ਆ, ਉਹਨਾਂ ਦੇ ਜੋੜ ਜਾਮ ਹੁੰਦੇ ਆ, ਮਗਰ ਘੰਟੇ ਕੁ ਬਾਅਦ ਬਿਲਕੁਲ ਓਕੇ ਹੋ ਜਾਂਦੇ ਆ। ਕਈ ਲੋਕ ਸਵੇਰੇ ਉੱਠਦੇ ਆ, ਸ਼ੂਗਰ ਵਧੀ ਹੁੰਦੀ ਹੈ, ਮਗਰ 2 ਘੰਟੇ ਬਾਅਦ ਸ਼ੂਗਰ ਓਕੇ ਹੁੰਦੀ ਹੈ। ਕਈ ਲੋਕ ਸਵੇਰੇ ਉੱਠਦੇ ਆ, ਉਹਨਾਂ 'ਚ ਐਨਰਜੀ ਨਹੀਂ ਹੁੰਦੀ, ਉਹਨਾਂ ਨੂੰ ਲੱਗਦਾ ਜਮੀ ਐਨਰਜੀ ਨਹੀਂ ਹੈ। ਕਈ ਲੋਕ ਸਵੇਰੇ ਉੱਠਦੇ ਆ, ਉਹਨਾਂ ਦਾ ਪੇਟ ਨਹੀਂ ਸਾਫ਼ ਹੁੰਦਾ ਤੇ ਉਹਨਾਂ ਨੂੰ ਧੱਕੇ ਨਾਲ ਪਾਣੀ, 3 ਗਲਾਸ ਪਾਣੀ ਤੇ 2 ਕੱਪ ਚਾਹ ਪੀ ਕੇ ਫਿਰ ਪੇਟ ਸਾਫ਼ ਹੁੰਦਾ। ਇਹ ਡਿਫਰੈਂਟ ਹੈ। ਮੈਂ ਤੁਹਾਨੂੰ ਇਹ ਸਿਖਾਊਂਗਾ ਕਿ ਤੁਹਾਡੀ ਬਾਡੀ ਦੇ ਹਿਸਾਬ ਨਾਲ ਤੁਹਾਨੂੰ ਪਹਿਲੀ ਚੀਜ਼ ਉੱਠਦੇ ਸਾਰ ਕੀ ਖਾਣੀ ਜਾਂ ਕੀ ਪੀਣੀ ਚਾਹੀਦੀ ਹੈ, ਕਦੋਂ ਖਾਣੀ ਤੇ ਪੀਣੀ ਚਾਹੀਦੀ ਹੈ ਤੇ ਕਿਹੜੀ ਚੀਜ਼ ਅਵੋਇਡ ਕਰਨੀ ਚਾਹੀਦੀ ਹੈ। ਇਹ ਬਹੁਤ ਜ਼ਰੂਰੀ ਹੈ ਕੁਲਵੰਤ ਜੀ, ਹਰ ਇੱਕ ਬਾਡੀ ਡਿਫਰੈਂਟ ਹੈ, ਕੋਈ ਐ ਨਹੀਂ ਹੈ ਕਿ ਇੱਕੋ ਫਾਰਮੂਲਾ ਸਭ ਤੇ ਫਿੱਟ ਹੋ ਜਾਊਗਾ। ਤਾਂ ਸਭ ਤੋਂ ਪਹਿਲਾਂ ਆਪਾਂ ਉਹ ਬੰਦੇ ਦੀ ਗੱਲ ਕਰਦੇ ਹਾਂ, ਇੱਕ ਇਹੋ ਜਿਹਾ ਬੰਦਾ ਹੈ ਜਿਹਨੂੰ ਸਵੇਰੇ ਉੱਠ ਕੇ ਅਗਰ ਚਾਹ ਨਾ ਮਿਲੇ ਉਹਦਾ ਸਿਰ ਫਟਦਾ ਹੈ ਥੋੜੀ ਦੇਰ ਬਾਅਦ। ਇਹ ਸਭ ਤੋਂ ਬੜਾ ਕੇਸ ਹੈ ਇਹ ਕਿ ਸਵੇਰੇ ਉੱਠਦੇ ਸਾਰ ਚਾਹ ਮਿਲਣੀ ਚਾਹੀਦੀ, ਵਰਨਾ ਸਾਡਾ ਸਿਰ ਫਟਦਾ ਹੈ। ਕੁਲਵੰਤ ਜੀ, ਇਹ ਉਹ ਕੇਸ ਹੈ ਜਿਹਦਾ ਸਵੇਰੇ ਸਵੇਰੇ ਕੋਰਟੀਸੋਲ ਬਣਨਾ ਸੀ, 7 ਵਜੇ ਬਣਿਆ ਨਹੀਂ, ਕਿਉਂਕਿ ਕੋਰਟੀਸੋਲ ਨਹੀਂ ਬਣਿਆ, ਇਹਦੀ ਬਾਡੀ ਨੇ ਔਨ ਸਿਸਟਮ ਨੂੰ ਚਲਾਇਆ ਨਹੀਂ। ਹੁਣ ਮੈਂ ਨਹੀਂ ਕਹਿੰਦਾ ਚਾਹ ਛੱਡ ਦਿਓ, ਬਟ ਤੁਹਾਨੂੰ ਉਪਰਾਲਾ ਕਰਨਾ ਪੈਣਾ ਕਿਉਂਕਿ ਇਹ ਲੱਤ ਹੈ, ਇਹ ਇੱਕ ਬਿਮਾਰੀ ਹੈ, ਇੱਕ ਤਰ੍ਹਾਂ ਦੀ ਐਡਿਕਸ਼ਨ ਹੈ ਕਿ ਚਾਹ ਤੋਂ ਬਿਨਾਂ ਸਿਰ ਦੁਖੇਗਾ। ਇਹ ਤਾਂ ਨਸ਼ੇ ਵਾਲੀ ਗੱਲ ਹੋ ਗਈ ਨਾ ਕਿ ਨਸ਼ੇ।
ਮੈਂ ਇੱਥੇ ਰੋਕਾਂਗਾ ਜੀ ਤੁਹਾਨੂੰ, ਮੈਂ ਇੱਥੇ ਰੋਕਾਂਗਾ, ਮੈਂ ਦਿਖਾ ਦਿਆਂ ਦਰਸ਼ਕਾਂ ਨੂੰ ਵੀ ਚਾਹ ਜਿਹੜੀ ਹੈ ਅਸੀਂ ਕਿੱਦਾਂ ਦੀ ਪੀਂਦੇ ਹੈਗੇ ਆ।
ਜੀ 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 ਜੀ
ਆਹ ਦੇਖੋ ਜੀ, ਇਹ ਹੈਗੀ ਜੀ ਗ੍ਰੀਨ ਟੀ ਵਿਦ ਜਿਹੜਾ ਇਹਦੇ ਵਿੱਚ ਕੋਕੋਨਟ ਆਇਲ ਪਲੱਸ ਇਹਦੇ ਵਿੱਚ ਜਿਹੜਾ ਆਪਾਂ ਨੇ ਥੋੜੀ ਜਿਹੀ ਸੌਂਫ ਪਾਈ ਹੈ, ਇੱਕ ਇਲਾਇਚੀ ਪਾਈ ਹੈ ਤੇ ਥੋੜੀ ਜਿਹੀ ਦਾਲਚੀਨੀ ਪਾਈ ਹੈ।
ਹਾਂ, ਗ੍ਰੀਨ ਟੀ ਜਾਂ ਕਾਵਾ। ਜੀ, ਵੈਰੀ ਗੁੱਡ,
ਤੇ ਇਹ ਕਾੜ ਕੇ, ਇਹ ਪੂਰਾ ਕੱਪ ਸੀਗਾ ਜੀ, ਪੂਰਾ ਕੱਪ ਸੀਗਾ, ਹੁਣ ਕਾੜ ਕੇ ਦੇਖੋ ਕਿੱਡਾ ਕੁ ਰਹਿ ਗਿਆ। ਤੇ ਇਹ ਜਿਹੜਾ ਇਹ ਮੈਂ ਪੀਣ ਲਈ ਲਿਆਂਦਾ ਸੀ, ਨਾਲ ਵੀਡੀਓ ਚੱਲ ਰਹੀ ਹੈ ਤੇ <laughs> ਨਾਲ ਨਾਲ ਆਪਾਂ ਨੇ, ਹਾਂਜੀ ਤੁਸੀਂ ਕੰਟੀਨਿਊ ਕਰ ਸਕਦੇ ਹੋ।
ਬਿਲਕੁਲ ਸਹੀ ਕੁਲਵੰਤ ਜੀ। ਹੁਣ ਜਿਹੜੇ ਬੰਦੇ ਨੂੰ ਸਵੇਰੇ ਉੱਠ ਕੇ ਚਾਹ ਦੀ ਤਲਬ ਹੈ, ਮੈਂ ਉਹਨੂੰ ਇਹ ਨਹੀਂ ਕਹਿੰਦਾ ਤੁਸੀਂ ਚਾਹ ਹੁਣੇ ਛੱਡ ਦਿਓ। ਤੁਸੀਂ ਕਰਨਾ ਕੀ ਹੈ, ਤੁਸੀਂ ਚਾਹ ਚੋਂ ਚੀਨੀ ਬੰਦ ਕਰ ਦਿਓ ਤੇ ਪਹਿਲਾਂ ਉਹਨਾਂ ਨੂੰ ਕਹੂੰਗਾ ਮੈਂ ਦੁੱਧ ਬੰਦ ਕਰ ਦੇਣ। ਬਟ ਇੱਕ ਗੱਲ ਦੱਸਾਂ ਕੁਲਵੰਤ ਜੀ, ਤੁਸੀਂ ਕੱਲ ਰਾਤ, ਕੱਲ ਸਵੇਰੇ ਜਾਂ ਪਰਸੋਂ ਸਵੇਰੇ ਪਹਿਲੀ ਚੀਜ਼ ਕੀ ਖਾਧੀ ਸੀ, ਉਹ ਤੁਹਾਨੂੰ ਅੱਜ ਸਵੇਰੇ ਇਫੈਕਟ ਕਰਦੀ ਹੈ। ਤਾਂ ਜਿਨ੍ਹਾਂ ਨੂੰ ਸਵੇਰੇ ਚਾਹ ਪੀਣ ਦੀ ਆਦਤ ਹੈ, ਐ ਨਾ ਸੋਚੋ ਇੱਕ ਦਿਨ ਚ ਚਾਹ ਛੁੱਟ ਜੂਗੀ। ਮੈਂ ਉਹਨਾਂ ਨੂੰ ਕਹੂੰਗਾ ਸਵੇਰੇ ਉੱਠਦੇ ਸਾਰ ਪਹਿਲੀ ਚੀਜ਼ ਉਹਨਾਂ ਨੂੰ ਸੇਬ ਦੇ ਸਿਰਕੇ ਦੇ ਨਾਲ, 2 ਚਮਚ ਸੇਬ ਦੇ ਸਿਰਕੇ ਨਾਲ ਅਸ਼ਵਗੰਧਾ ਲੈਣਾ ਚਾਹੀਦਾ ਖਾਲੀ ਪੇਟ। ਇਹ ਬਹੁਤ ਹੈਲਪ ਕਰੂਗਾ ਉਹਨਾਂ ਨੂੰ ਵਿਦਇਨ 3 ਡੇਜ਼, 3 ਦਿਨ ਲੱਗਣਗੇ। ਤਾਂ ਮੈਂ ਨਹੀਂ ਕਹਿੰਦਾ ਅੱਜ ਚਾਹ ਨਾ ਪੀਓ, ਕੱਲ ਚਾਹ ਨਾ ਪੀਓ, ਪਰਸੋਂ ਚਾਹ ਨਾ ਪੀਓ। ਅੱਜ ਚਾਹ ਚੀਨੀ ਨਾ ਪਾਈਓ, ਕੱਲ੍ਹ ਨੂੰ ਚਾਹ 'ਚ ਦੁੱਧ ਨਾ ਪਾਈਓ, ਪਰਸੋਂ ਕਾਲੀ ਚੀਜ਼ ਫੇਰ ਪੀ ਲਿਓ, ਮਗਰ ਚੌਥੇ ਪੰਜਵੇਂ ਤੱਕ ਤੁਸੀਂ ਜਿਹੜੀ ਚਾਹ ਤੋਂ ਬਿਨਾਂ ਤੁਹਾਡਾ ਸਿਰ ਦਰਦ ਹੁੰਦਾ ਉਹ ਤੋਂ ਰਾਹਤ ਪਾ ਲਓਗੇ। ਤਾਂ ਇਹ ਬੰਦਿਆਂ ਲਈ ਪਹਿਲੀ ਚੀਜ਼ ਹੈ ਐਪਲ ਸਾਈਡਰ ਵਿਨੇਗਰ ਦਾ ਡਰਿੰਕ ਬਣਾਉਣਾ ਹੈ, 2 ਚਮਚ ਐਪਲ ਸਾਈਡਰ, ਨਮਕ, ਨਿੰਬੂ ਘੋਲ ਕੇ ਇਹਦੇ ਨਾਲ ਐਪਲ ਸਾਈਡਰ ਦੇ ਨਾਲ 1 ਜਾਂ 2 ਅਸ਼ਵਗੰਧਾ। ਹੁਣ ਕੁਲਵੰਤ ਜੀ ਦੂਜਾ ਕੇਸ, ਸਵੇਰੇ ਉੱਠਦਾ ਐ ਲੱਗਦਾ ਕਿ ਯਾਰ ਜਾਨ ਦੀ ਗੱਲਬਾਤ ਨਹੀਂ ਹੈਗੀ, ਨਾਰਮਲ ਜੀ ਗੱਲਬਾਤ ਜੀ ਨਹੀਂ ਹੈਗੀ। ਇਸ ਕੇਸ 'ਚ ਮੈਂ ਕਹੂੰਗਾ ਸਵੇਰੇ ਉੱਠ ਕੇ ਐਪਲ ਸਾਈਡਰ ਦੇ ਨਾਲ ਇੱਕ ਜਾਂ ਦੋ ਬਰਬਰਿਨ, ਇਹ ਬਹੁਤ ਇਫੈਕਟਿਵ ਹੈ। ਬਰਬਰਿਨ ਨਾ ਲੋਕੀ ਸਿਰਫ ਸੋਚਦੇ ਹੈ ਡਾਇਬੀਟਿਕ ਲੋਕਾਂ ਲਈ ਹੈ, ਨਹੀਂ, ਇਹ ਇਨਸੂਲਿਨ ਰੈਜ਼ਿਸਟੈਂਸ ਲਈ ਹੈ। ਤੁਸੀਂ 2 ਦਿਨ, ਕੁਲਵੰਤ ਜੀ, ਪਿੱਛੇ ਮੈंने ਆਪਣੇ ਕੁਝ ਬਹੁਤ ਕਰੀਬੀ ਲੋਕਾਂ ਤੇ ਇੱਕ ਐਕਸਪੈਰੀਮੈਂਟ ਕਰਿਆ, ਸਵੇਰੇ ਨਿਰਣੇ ਕਾਲਜੇ ਉਹਨਾਂ ਨੂੰ ਬਰਬਰਿਨ ਖਾਣ ਦੀ ਆਦਤ ਪਾਈ, ਉਹ ਲੋਕੀ ਕਹਿੰਦੇ ਇੱਕ ਅਲੱਗ ਐਨਰਜੀ ਆ ਗਈ। ਬਰਬਰਿਨ ਕੱਲੀ ਡਾਇਬੀਟੀਜ਼ ਲਈ ਨਹੀਂ ਹੈ, ਇਹਦੇ ਲੱਖਾਂ ਬੈਨੀਫਿਟ ਹੈ, ਬਹੁਤ ਜ਼ਿਆਦਾ ਰਿਸਰਚਡ ਹੈ।
ਬਿਲਕੁਲ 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 ਬਿਲਕੁਲ।
ਹੁਣ ਤੀਜਾ ਬੰਦਾ
ਦਾਰੂ ਹਰਿਦਰਾ ਇਹਨੂੰ ਕਹਿੰਦੇ ਨੇ ਜੀ, ਆਯੁਰਵੇਦ ਦੇ ਵਿੱਚ ਦਾਰੂ ਹਰਿਦਰਾ ਕਹਿੰਦੇ ਆ।
ਹਾਂ, ਹੁਣ ਤੀਜਾ ਬੰਦਾ ਕੁਲਵੰਤ ਜੀ, ਜਿਹੜਾ ਸਵੇਰੇ ਉੱਠਦਾ, ਉਹਦੀ ਸ਼ੂਗਰ ਹਾਈ ਹੁੰਦੀ ਹੈ ਤੇ ਉਹ ਟੈਸਟ ਕਰਕੇ ਡਰ ਜਾਂਦਾ ਹੈ। ਇਹ ਬੰਦੇ ਲਈ ਕੀ ਕਰਨਾ ਜੀ ਇਹਨੇ? ਸਵੇਰੇ ਉੱਠਦੇ ਸਾਰ ਪਹਿਲੀ ਚੀਜ਼ ਇਹਨੇ ਕੱਲਾ ਐਪਲ ਸਾਈਡਰ ਪੀਣਾ, ਕੱਲਾ ਐਪਲ ਸਾਈਡਰ, 2 ਚਮਚ ਐਪਲ ਸਾਈਡਰ, ਨੂਨ ਤੇ ਨਿੰਬੂ ਪੀ ਕੇ ਇਹਨੇ ਘੱਟੋ ਘੱਟ 20 ਮਿੰਟ ਦੀ ਸੈਰ ਕਰਨੀ ਹੈ। 20 ਮਿੰਟ ਦੀ ਸੈਰ ਕਰਕੇ ਆ ਕੇ ਇਹਨੇ ਉਸੇ ਖਾਲੀ ਪੇਟ ਤੇ ਦੋ ਬਰਬਰਿਨ ਦੇ ਕੈਪਸੂਲ ਲੈਣੇ ਹੈ। ਇਹ ਇਹਦੀ ਪਹਿਲੀ ਚੀਜ਼ ਹੈ ਪੀਣਾ ਤੇ ਖਾਣਾ ਦੇ ਰੂਟੀਨ। ਠੀਕ ਹੈ ਜੀ ਕੁਲਵੰਤ ਜੀ, ਇੱਕ ਬੰਦਾ ਇਹੋ ਜਿਹਾ ਜਿਹੜਾ ਸਵੇਰੇ ਉੱਠਦਾ, ਉਹਦੇ ਨਾਲ ਹੱਡ ਪੈਰ ਜੁੜੇ ਪਏ ਹੁੰਦੇ, ਮਗਰ ਘੰਟੇ 2 ਘੰਟੇ ਬਾਅਦ ਮੈਨੂੰ ਲੱਗਦਾ ਇਹੋ ਜਿਹਾ ਰਿਲੈਕਸ ਹੋ ਗਿਆ। ਇਹ ਲਿਵਰ ਦਾ ਕੇਸ ਹੈ। ਇਹਦੇ ਲਈ ਸਵੇਰੇ ਉੱਠਦੇ ਸਾਰ ਐਪਲ ਸਾਈਡਰ ਵਿਨੇਗਰ ਨਾਲ ਦੋ ਮਿਲਕ ਥਿਸਲ ਇਹਨੇ ਲੈਣੀ ਲੈਣੀ ਹੈ। ਘੰਟੇ ਬਾਅਦ, ਪੂਰੇ ਘੰਟੇ ਬਾਅਦ ਇਹਦੇ ਲਈ ਮੈਨੂੰ ਦਊਂਗਾ ਦੋ ਫੈਟੀ ਲਿਵਰ ਡੀਟੌਕਸ, ਕਿਉਂਕਿ ਕੁਟਕੀ, ਕਾਲਮੇਘ ਤੇ ਜਿਹੜਾ ਆਹ ਆਪਣੇ ਤੀਜਾ ਆਪਣਾ ਕਿਹੜਾ, ਕਾਲਮੇਘ, ਕੁਟਕੀ, ਭੂਮੀ ਆਮਲਾ ਤੇ ਕੋਲਿਨ ਬਿਊਟੀਰੇਟ, ਇਹ ਲਿਵਰ ਨੂੰ ਅਨਫੈਟੀ ਕਰਦੇ ਆ। ਸੇਮ 3 ਦਿਨ ਦੇ ਵਿੱਚ ਤੁਹਾਨੂੰ ਸਵੇਰੇ ਉੱਠ ਕੇ ਆਹ ਵਾਲੀ ਪ੍ਰੋਬਲਮ ਘੱਟ ਲੱਗੇਗੀ। ਹੁਣ ਕੁਲਵੰਤ ਜੀ, ਕੇਸ ਇਹੋ ਜਿਹਾ, ਉਹ ਸਵੇਰੇ ਉੱਠਦਾ, ਉਹਨੂੰ ਲੱਗਦਾ ਸੋਇਆ ਹੀ ਨਹੀਂ, ਉਹਦੀ ਐਨਰਜੀ ਜ਼ੀਰੋ ਹੈ। ਕੁਲਵੰਤ ਜੀ, ਇਸ ਕੇਸ 'ਚ ਮੈਂ ਉਹਨੂੰ ਕਹੂੰਗਾ ਐਪਲ ਸਾਈਡਰ ਵਿਨੇਗਰ ਦਾ ਡਰਿੰਕ ਬਣਾ ਕੇ ਨਾਲ ਇੱਕ ਜਾਂ ਦੋ ਕੋਐਂਜ਼ਾਈਮ Q10 ਲੈਣਾ ਸ਼ੁਰੂ ਕਰੇ। ਇਹਨੂੰ ਇੱਕ ਛੋਟੀ ਐਡਵਾਈਸ ਹੋਰ ਦਊਂਗਾ, ਇਹੋ ਜਿਹੇ ਕੇਸ ਨੂੰ ਨਾ ਪਹਿਲੇ ਕੁਝ ਦਿਨ ਅਗਰ ਇਹ ਚਾਹ ਪੀਂਦੇ ਹੈ ਤਾਂ ਬਲੈਕ ਟੀ ਲੈ ਸਕਦੇ ਹੈ, ਅਗਰ ਨਹੀਂ ਪੀਂਦੇ ਤਾਂ ਗੰਦੀ ਆਦਤ ਨਹੀਂ ਪਾਣੀ, ਕਿਉਂਕਿ ਉਹ ਆਦਤ ਨਾਲ ਤੁਹਾਨੂੰ ਅੱਗੇ ਹੋਰ ਪ੍ਰੋਬਲਮਸ ਆ ਜਾਣਗੀਆਂ। ਤਾਂ ਅਗਰ ਤੁਸੀਂ ਚਾਹ ਨਹੀਂ ਪੀਂਦੇ, ਵੈਲ ਐਂਡ ਗੁੱਡ ਹੈ। ਕੁਲਵੰਤ ਜੀ, ਹੁਣ ਇੱਕ ਕੇਸ ਇਹੋ ਜਿਹਾ, ਉਹ ਸਵੇਰੇ ਉੱਠਦਾ, ਅਥਰਾਈਟਸ ਦਾ ਕੇਸ ਹੈ, ਉਹਦਾ ਬਹੁਤ ਬੁਰਾ ਹਾਲ ਹੈ ਤੇ ਉਹਦਾ ਸਰੀਰ ਜਮੀ ਆਕੜ ਜਾਂਦਾ ਹੈ। ਕੁਲਵੰਤ ਜੀ, ਉਹਨੂੰ ਅਸੀਂ ਕਹਿੰਦੇ ਹਾਂ ਰਾਤ ਨੂੰ ਸੌਣ ਲੱਗੇ ਇੱਕ ਤਾਂ ਬਲੈਕ ਸੀਡ ਆਇਲ ਦੀ ਮਸਾਜ ਕਰਕੇ ਸੋਏ ਬੋਡੀ ਤੇ। ਉੱਠਦੇ ਸਾਰ ਸਵੇਰੇ ਐਪਲ ਸਾਈਡਰ ਨਾਲ ਇੱਕ ਜਾਂ ਦੋ ਤੰਦਰੁਸਤੀ ਗੋਲੀਆਂ, ਇੱਕ ਜਾਂ ਦੋ, ਇਹ ਤੁਹਾਡੀ ਬਾਡੀ 'ਚ ਜਿਹੜਾ ਡੈਵਲਸ ਕਲॉ ਹੈ ਉਹ ਪਾ ਦਿੰਦਾ ਤੇ ਤੁਹਾਨੂੰ ਜੋੜਾਂ 'ਚ ਪ੍ਰੋਬਲਮ ਘੱਟ ਲੱਗਦੀ ਹੈ। ਇਸ ਕੇਸ ਨੂੰ ਤੇ ਲਿਵਰ ਵਾਲੇ ਕੇਸ ਨੂੰ ਦਿਨ ਦੇ ਵਿੱਚ ਹਰ ਰੋਜ਼ ਵਿਟਾਮਿਨ D3 ਦੀ K2 MK7 ਲਈ ਦੋ ਜਾਂ ਤਿੰਨ ਗੋਲੀਆਂ ਲੈਣੀਆਂ ਲੈਣੀਆਂ ਚਾਹੀਦੀਆਂ। ਲਿਵਰ ਵਾਲੇ ਕੇਸ ਨੂੰ ਵੀ, ਜਿਹਨੂੰ ਮੈਂ ਕਿਹਾ ਸੀ ਕਿ ਸਵੇਰੇ ਉੱਠ ਕੇ ਥੋੜੇ ਜੋੜ ਫਿਰ ਘੰਟੇ ਬਾਅਦ ਠੀਕ ਹੋਣੇ, ਤੇ ਜਿਹੜਾ ਆਹ ਕੇਸ ਹੈ ਜਿਹਨੂੰ ਅਥਰਾਈਟਸ ਹੈ ਤੇ ਸਵੇਰੇ ਸਵੇਰੇ ਬਹੁਤ ਆਕੜਿਆ ਹੁੰਦਾ, ਇਹਨੂੰ ਸਵੇਰੇ ਉੱਠਣ ਤੋਂ ਲਾਈਕ ਆਫ ਕੋਰਸ ਉੱਠ ਕੇ ਲਿਆ ਤੁਸੀਂ ਐਪਲ ਸਾਈਡਰ ਨਾਲ ਆਪਣਾ ਲਿਆ ਆਹ ਤੰਦਰੁਸਤ, ਮਗਰ ਬਾਅਦ ਚੋਂ ਜਦੋਂ ਖਾਣਾ ਖਾਣਾ ਤਿੰਨ ਘੱਟੋ ਘੱਟ ਮੈਂ ਇਹਨਾਂ ਨੂੰ D3 ਹੈ ਨਾ ਵਿਦ K2 MK7, ਜਿਹਨੂੰ ਸੁਪਰ ਕੈਲ D3 ਕਹਿੰਦਾ, ਉਸ 'ਚ ਸਾਰੀਆਂ ਰੇਸ਼ੋਜ਼ ਕੱਢੀਆਂ ਹੋਈਆਂ, ਉਹ ਦੇ ਦਾਂਗੇ। ਕੁਲਵੰਤ ਜੀ, ਹੁਣ ਇੱਕ ਬੰਦਾ ਜਿਹੜਾ ਤੁਸੀਂ ਕਹਿ ਰਹੇ ਹੋ, ਉਹ ਸਵੇਰੇ ਉੱਠ ਕੇ ਕਹਿੰਦਾ ਯਾਰ ਮੇਰੇ ਰਾਤ ਨੂੰ ਕੜੱਲ ਪੈ ਗਈ ਸੀ, ਐ ਘੋੜੇ ਵਾਂਗੂ ਭੱਜਿਆ, ਲੰਗੜੇ ਘੋੜੇ ਵਾਂਗੂ, ਹਨਾ, ਤੇ ਹੁਣ ਕੀ ਕਰਾਂ? ਉਹ ਸਮਝੋ ਜੀ, ਤੁਹਾਡਾ ਕੈਲਸ਼ੀਅਮ ਮੈਗਨੀਸ਼ੀਅਮ ਘੱਟ ਹੈ, ਤੁਹਾਡੀ ਬੋਡੀ 'ਚ ਐਸਿਡਿਟੀ ਘੱਟ ਹੈ, ਕੈਲਸ਼ੀਅਮ ਮੈਗਨੀਸ਼ੀਅਮ ਨੂੰ ਅਬਜ਼ੌਰਬ ਕਰ ਸਕਦੇ। ਤਾਂ ਇਹਨਾਂ ਨੂੰ ਦੋ ਚੀਜ਼ਾਂ ਕਰਾਉਂਗਾ ਕੁਲਵੰਤ ਜੀ ਮੈਂ। ਸ਼ਾਮ ਨੂੰ 4 ਵਜੇ ਐਪਲ ਸਾਈਡਰ ਵਿਨੇਗਰ ਨਾਲ ਦੋ ਸੁਪਰ ਕੈਲ D3, ਉਸ 'ਚ ਕੈਲਸ਼ੀਅਮ ਤੇ ਮੈਗਨੀਸ਼ੀਅਮ ਦੋਨੋਂ ਹੈ, ਇਹ ਲੈਣੀ ਹੈ। ਸਵੇਰੇ ਉੱਠਦੇ ਸਾਰ ਐਪਲ ਸਾਈਡਰ ਵਿਨੇਗਰ ਤੇ ਇੱਕ ਜਾਂ ਦੋ ਸੁਪਰ ਕੈਲ D3 ਆਦਤ ਬਣਾ ਲੈਣੀ ਹੈ। ਆਪਣੀ ਬੋਡੀ 'ਚ ਕੈਲਸ਼ੀਅਮ ਹਜਮ ਹੋਣ ਲੱਗ ਜਾਣਾ, ਫਿਰ ਇੰਨੀਆਂ ਗੋਲੀਆਂ ਦੀ ਲੋੜ ਹੀ ਨਹੀਂ ਰਹਿਣੀ। ਇਹ ਕੁਝ ਦਿਨ ਲਈ ਹੈ ਇਹ, ਫਿਰ ਤੁਸੀਂ ਦੋ ਗੋਲੀਆਂ ਟੋਟਲ ਦਿਨ 'ਚ ਲੈਣੀ ਹੈ। ਤਾਂ ਇਹਨਾਂ ਨੂੰ ਸਵੇਰੇ ਉੱਠਦੇ ਸਾਰ ਮੈਂ ਇਹਨਾਂ ਨੂੰ ਕਹੂੰਗਾ ਜਾਂ ਤਾਂ ਐਪਲ ਸਾਈਡਰ ਵਿਨੇਗਰ ਨਾਲ ਦੋ ਸੁਪਰ ਕੈਲ D3 ਲੈ ਲੈਣ, ਜਾਂ ਕਈ ਲੋਕ ਹੈ ਨਾ ਜਿਵੇਂ ਉਹ ਕਰਦੇ ਕਿ ਦਿਨ ਦੇ ਵਿੱਚ ਤੁਸੀਂ ਜਾਂ ਸਲਾਦ ਖਾਂਦੇ ਹੋ, ਤੁਸੀਂ ਐਪਲ ਸਾਈਡਰ ਵਧਾ ਦੇਣਾ। ਠੀਕ ਹੈ ਕੁਲਵੰਤ ਜੀ। ਹੁਣ ਇੱਕ ਕੇਸ ਇਹੋ ਜਿਹਾ ਜਿਹੜਾ ਸਵੇਰੇ ਉੱਠਦਾ, ਜਦ ਤੱਕ ਉਹ ਬਰੱਸ਼ ਜਾਂ ਉਂਗਲ ਨਾ ਨਾ ਮਾਰਨ ਤੇ ਗੰਦਾ ਪਾਣੀ ਨਾ ਕੱਢ ਦੇਣ, ਉਹਨਾਂ ਲੱਗਦਾ ਹਾਏ ਹਾਏ ਹਾਏ। ਇਹ ਵੀ ਕੇਸ ਹੈਗੇ ਨੇ, ਮੈਂ ਬਹੁਤ ਕੇਸਾਂ ਨੂੰ ਜਾਣਦਾ। ਉਹਨਾਂ ਹੁੰਦਾ ਕਿ ਤੇਜ਼ਾਬ ਕੱਢ ਦਈਏ ਪਹਿਲਾਂ, ਉਹਨਾਂ ਨੂੰ ਤਾਂ ਨਾ ਸੁਣ ਕੇ ਉਲਟੀ ਆਉਂਦੀ ਹੈ ਜੀ, ਸਿੱਧੀ ਗੱਲ ਦੱਸਾਂ।
ਬਿਲਕੁਲ ਬਿਲਕੁਲ।
ਉਹ ਇਹੋ ਜਿਹੇ ਲੋਕ ਨੇ ਕਿ ਉਹਨਾਂ ਦੀ ਰਿਸ਼ਤੇਦਾਰੀ 'ਚ ਅਗਰ ਆ ਜਾਂਦਾ ਐ ਲੱਗਦਾ ਯਾਰ ਤੁਸੀਂ ਆਪਣਾ ਕੱਢਦੇ ਕੱਢਦੇ ਮੇਰਾ ਨਾ ਕਢਾ ਦਿਓ।
ਤੁਹਾਡਾ ਤਾਂ ਨਿਕਲੂਗਾ ਤੇਜ਼ਾਬ ਤੇ ਸਾਡਾ ਪਤਾ ਨਹੀਂ ਕੀ ਕੀ ਨਿਕਲ ਜੂਗਾ, ਪਰਸੋਂ ਦੇ ਰਾਜਮਾ ਖਾਦੇ ਵੀ ਨਿਕਲ ਜਾਣਗੇ।
ਹਾਂ, ਸਾਡਾ ਕੀ ਨਿਕਲੇਗਾ? ਹਾਂ, ਉਹ ਨਹੀਂ ਕੱਢਣੇ ਆਪਾਂ ਨੇ। ਤਾਂ ਕੁਲਵੰਤ ਜੀ, ਇਹ ਕੇਸ ਦੀ ਇੱਕ ਪ੍ਰੋਬਲਮ ਹੈ। ਦੇਖੋ, ਦੱਸ ਰਿਹਾ ਉਹਨੂੰ ਨਾ ਲੱਗਦਾ ਤਾਂ ਐਸਿਡ ਵਧਿਆ ਹੋਇਆ, ਜਿਹੜਾ ਉਹਨੇ ਕੱਲ੍ਹ ਜਾਂ ਪਰਸੋਂ ਖਾਣਾ ਖਾਇਆ ਸੀ ਉਹ ਅਨਡਾਈਜੈਸਟਡ ਹੈ ਤੇ ਸਟਮਕ ਹੈਪੀ ਨਹੀਂ ਹੈ। ਤੇ ਇਹਨੂੰ ਕੀ ਲੱਗਦਾ? ਇਹਨੂੰ ਆਪਣਾ ਸਟਮਕ ਦਾ ਐਸਿਡ ਘਟਾ ਕੇ ਅੱਛਾ ਲੱਗਦਾ। ਜਿਹੜੇ ਉਂਗਲੀ ਮਾਰਦਾ, ਸਟਮਕ ਦਾ ਐਸਿਡ ਘਟਦਾ। ਤਾਂ ਇਹ ਗਲਤ ਹੈ ਜੀ, ਇਹਦੀ ਇੱਕ ਬਿਮਾਰੀ ਲੱਗ ਜੂਗੀ ਬੰਦੇ ਨੂੰ, ਇਹਨੂੰ ਇਹ ਨਹੀਂ ਪਤਾ ਜਿਹੜਾ ਕਰਦਾ, ਇਹਦੇ ਦੰਦ ਤੇ ਇਹਦਾ ਗਲਾ ਪਰਮਾਨੈਂਟਲੀ ਖਰਾਬ ਹੋ ਸਕਦਾ ਹੈ। ਦੰਦ ਤਾਂ ਪਰਮਾਨੈਂਟਲੀ ਖਰਾਬ ਹੋਣਾ ਕਿਉਂਕਿ ਡੇਲੀ ਤੁਸੀਂ ਐਸਿਡ ਲਾ ਰਹੇ ਹੋ ਡੇਲੀ, ਤੇ ਐਸਿਡ ਕਰਨ ਤੋਂ ਬਾਅਦ ਉਹ ਕਾਫੀ ਦੇਰ ਮੂੰਹ 'ਚ ਰਹਿੰਦਾ ਹੈ। ਰੱਬ ਸੁੱਖ ਰੱਖੇ, ਤੁਹਾਨੂੰ ਲੋੜ ਨਾ ਪਵੇ। ਤੁਹਾਨੂੰ ਇੱਕ ਛੋਟਾ ਜਿਹਾ ਐਕਸਪੈਰੀਮੈਂਟ ਕਰਨਾ ਹੈ। ਸਵੇਰੇ ਉੱਠਦੇ ਸਾਰ ਕੱਲਾ ਐਪਲ ਸਾਈਡਰ ਵਿਨੇਗਰ 2 ਚਮਚ, ਇਹਦੇ ਵਿੱਚ ਨਮਕ ਨਿੰਬੂ ਪਾ ਕੇ ਸਟ੍ਰਾਅ ਲਾ ਕੇ ਪੀ ਜਾਣਾ। ਸਟ੍ਰਾਅ ਕਿਉਂ? ਦੰਦਾਂ ਨੂੰ ਲੱਗੇ। ਤੁਸੀਂ ਦੇਖਿਓ ਤੁਹਾਨੂੰ ਐਸਿਡ ਕੱਢਣ ਦੀ ਲੋੜ ਨਹੀਂ ਪਈ, ਬਟ ਤੁਹਾਨੂੰ ਡਾਈਟ ਠੀਕ ਕਰਨ ਦੀ ਲੋੜ ਹੈ। ਇਹ ਐਸਿਡ ਕੱਢਣ ਦੀ ਲੋੜ ਪਤਾ ਕਿਹਨੂੰ ਪੈਂਦੀ ਹੈ ਜੀ? ਜ਼ਿਆਦਾਤਰ ਜਿਹੜੇ ਰਾਤ ਨੂੰ ਸ਼ਰਾਬ ਪੀ ਕੇ ਸੌਂਦੇ ਆ, ਜਾਂ ਰਾਤ ਨੂੰ ਤਲਿਆ ਹੋਇਆ ਖਾ ਕੇ ਸੌਂਦੇ ਆ, ਜਾਂ ਜਿਹਨੇ ਦਿਨ ਦੇ ਵਿੱਚ ਬਹੁਤ ਬਾਹਰ ਮਸਾਲੇਦਾਰ ਖਾਣ ਦੀ ਆਦਤ ਹੈ। ਇਹ ਯੂਜੂਅਲੀ ਉਹ ਕੇਸ ਹੁੰਦੇ ਜਿਨ੍ਹਾਂ ਨੂੰ ਸਵੇਰੇ ਸਵੇਰੇ ਹਲਕ 'ਚ ਉਂਗਲ ਮਾਰ ਕੇ ਸਮਾਨ ਕੱਢਣਾ ਪੈਂਦਾ। ਤਾਂ ਆਪਾਂ ਉੱਥੇ ਨਹੀਂ ਪਹੁੰਚਣਾ। ਹੁਣ ਕੁਲਵੰਤ ਜੀ, ਕੁਝ ਸਪੈਸ਼ਲ ਕੇਸਿਸ ਹੈ ਨਾ। ਥਾਇਰਾਇਡ ਦਾ ਕੇਸ ਹੈ। ਥਾਇਰਾਇਡ ਦਾ ਕੇਸ ਕਹਿੰਦਾ ਕਿ ਸਵੇਰੇ ਆ ਕੇ ਮੈਂ ਹਨਾ ਅਰਲੀ ਮਾਰਨਿੰਗ ਆ ਕੇ ਮੈਂ ਗੋਲੀ ਖਾਣੀ ਹੈ ਤੇ ਰਵਿੰਦਰ ਮੈਂ ਕੀ ਖਾਵਾਂ? ਬਿਲਕੁਲ ਠੀਕ ਹੈ ਜੀ, ਤੁਹਾਨੂੰ ਡਾਕਟਰ ਨੇ ਥਾਇਰੋਕਸਿਨ ਜਾਂ ਜੋ ਵੀ ਲਾਈ ਹੋਈ ਹੈ ਉਹ ਤੁਹਾਡੇ ਲੋ ਥਾਇਰਾਇਡ ਜਾਂ ਹਾਈਪਰ ਥਾਇਰਾਇਡ ਕਰਕੇ ਲਾਈ ਹੋਈ ਹੈ, ਤੁਸੀਂ ਉਹ ਨਹੀਂ ਚੇਂਜ ਕਰਨਾ। ਤੁਹਾਡੇ ਲਈ ਪਹਿਲੀ ਚੀਜ਼ ਸਵੇਰੇ ਉੱਠਦੇ ਸਾਰ ਕੀ ਹੋਏਗੀ? ਤੁਹਾਡੀ ਥਾਇਰਾਇਡ ਦੀ ਗੋਲੀ। ਬਟ ਇਹ ਤੋਂ ਬਾਅਦ ਕੀ ਕਰਨਾ ਹੈ ਉਹ ਤਾਂ ਤੁਹਾਡੇ ਹੱਥ 'ਚ ਨਾ। 45 ਮਿੰਟਸ ਟੂ 1 ਆਵਰ ਤੱਕ ਥਾਇਰਾਇਡ ਦੀ ਗੋਲੀ ਤੋਂ ਬਾਅਦ ਕੁਝ ਨਹੀਂ ਖਾਣਾ ਹੁੰਦਾ। ਥਾਇਰਾਇਡ ਦੇ ਕੇਸ ਲਈ ਕੁਲਵੰਤ ਜੀ, ਕਿਉਂਕਿ ਆਇਓਡੀਨ ਨਹੀਂ ਹੈਗੀ ਥਾਇਰਾਇਡ ਲਈ, ਥਾਇਰਾਇਡ ਬਣਾ ਨਹੀਂ ਪਾ ਰਿਹਾ, ਤਾਂ ਮੈਂ ਇਹਨਾਂ ਨੂੰ ਕਹੂੰਗਾ ਇੱਕ ਬਹੁਤ ਵਧੀਆ ਚੀਜ਼ ਕਿਸੇ ਅੱਛੀ ਵੈਬਸਾਈਟ ਤੋਂ ਮੰਗਾ ਲੈਣ, ਸੀ ਕੈਲਪ। ਆਰਗੈਨਿਕ ਇੰਡੀਆ 'ਚ ਮਿਲਦਾ ਹੀ ਨਹੀਂ, ਤਾਂ ਮੈਂ ਵੇਚਦਾ ਨਹੀਂ ਹਜੇ ਤੱਕ। ਤੁਸੀਂ ਕੀ ਕਰਨਾ ਹੈ, ਐਪਲ ਸਾਈਡਰ ਦਾ ਡਰਿੰਕ ਬਣਾਉਣਾ ਹੈ, ਉਵੇਂ 2 ਚਮਚ ਐਪਲ ਸਾਈਡਰ, ਨਿੰਬੂ, ਨਮਕ ਘੋਲ ਕੇ ਸਟ੍ਰੋ ਨਾਲ, ਇਹਦੇ ਨਾਲ 2 ਕੈਲਪ ਦੀਆਂ ਗੋਲੀਆਂ ਲੈ ਕੇ 45 ਮਿੰਟਸ ਹੋਰ ਕੁਝ ਨਹੀਂ ਖਾਣਾ। ਤੁਸੀਂ ਦੇਖੋਗੇ ਤੁਹਾਡੀ ਬਾਡੀ 'ਚ ਇੱਕ ਡਿਫਰੈਂਟ ਐਨਰਜੀ ਆਏਗੀ, ਤੁਹਾਡਾ ਥਾਇਰਾਇਡ ਦੀ ਮੈਡੀਸਿਨ ਘਟੇਗੀ। ਕੁਲਵੰਤ ਜੀ, ਇੱਕ ਹੋਰ ਛੋਟਾ ਟਿਪ ਹੈ, ਜਿਹੜੇ ਲੋਕਾਂ ਨੂੰ ਸਵੇਰੇ ਉੱਠੇ ਤੇ ਹੁੜਕ ਕੇ ਭੁੱਖ ਲੱਗੀ ਹੁੰਦੀ ਹੈ, ਕਈ ਲੋਕ ਇਹੋ ਜਿਹੇ ਰਾਤ ਨੂੰ ਅਗਰ 3 ਵਜੇ ਜਾਗ ਖੁੱਲ੍ਹੇ ਨਾ, ਉਹਨਾਂ ਨੂੰ ਲੱਗਦਾ ਲੈ ਵੀ ਆਹ ਕੀ ਹੋ ਗਿਆ, ਕਲੇਸ਼ ਪੈ ਗਿਆ, ਭੁੱਖ ਲੱਗੀ ਹੈ, ਉਹਨਾਂ ਨੂੰ ਦੁਬਾਰਾ ਖਾ ਕੇ ਸੌਣਾ ਪੈਂਦਾ। ਉਸ ਕੇਸ 'ਚ ਜਾਂ ਜਿਨ੍ਹਾਂ ਨੂੰ ਸਵੇਰੇ ਉੱਠ ਕੇ ਬਹੁਤ ਭੁੱਖ ਲੱਗੀ ਹੁੰਦੀ ਹੈ, ਮੈਂ ਇਹਨਾਂ ਨੂੰ ਕਹੂੰਗਾ ਸਵੇਰੇ ਸਵੇਰੇ ਗ੍ਰੀਨ ਟੀ ਬਣਾਉਣ। ਗ੍ਰੀਨ ਟੀ ਬਣਾ ਕੇ ਉਹਦੇ ਵਿੱਚ ਇਹ ਪਾਉਣ 1 ਚਮਚ ਕੋਕੋਨਟ ਆਇਲ ਦਾ, ਫਿਰ ਉਹਦੇ ਨਾਲ ਇਹ ਪੀ ਕੇ ਇਹ ਤਦ ਦਿਨ ਸ਼ੁਰੂ ਕਰਨ।
ਜੀ, ਆਪਾਂ ਰਵਿੰਦਰ ਜੀ, ਆਪਾਂ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ। ਮੈਨੂੰ ਇਹ ਲੱਗਦਾ ਕਿ ਆਪਾਂ ਕਿਹੜੀ ਬਿਮਾਰੀ ਵਾਲਾ ਬੰਦਾ ਸਵੇਰੇ ਉੱਠ ਕੇ ਕੀ ਕਰੇ ਤੇ ਕੀ ਨਾ ਕਰੇ। ਜਿਵੇਂ ਤੁਸੀਂ ਅੱਡ ਅੱਡ ਥੋੜ੍ਹੇ ਥੋੜ੍ਹੇ ਦੱਸੇ ਹੈਗੇ ਨੇ, ਇਦਾਂ ਹੀ ਮਤਲਬ ਜਿਵੇਂ ਤੁਸੀਂ ਥਾਇਰਾਇਡ ਵਾਲੇ ਬੰਦੇ ਦੇ ਬਾਰੇ ਦੱਸਿਆ, ਤੁਸੀਂ ਇੱਕ ਦੋ ਰੋਗਾਂ ਬਾਰੇ ਹੋਰ ਦੱਸਿਆ, ਸ਼ੂਗਰ ਵਾਲੇ ਬੰਦੇ ਨੂੰ ਦੱਸਿਆ, ਹੈਨਾ, ਉਹਦਾ ਇਦਾਂ ਹੀ ਕੁਝ ਰੋਗ ਹੋਰ ਜਿਹੜੇ ਕਿ ਤੁਸੀਂ ਦੱਸਣਾ ਚਾਹੋ ਵੀ ਕਿਹੜੇ ਰੋਗ ਵਾਲੇ ਬੰਦੇ ਸਵੇਰੇ ਉੱਠਣ ਸਾਰ ਕੀ ਖਾਣ ਤੇ ਕੀ ਨਾ ਖਾਣ, ਕੁਝ ਇਸ ਤਰ੍ਹਾਂ ਦੇ ਹੋਰ ਟਿਪਸ ਦਿਓ।
ਜੀ ਕੁਲਵੰਤ ਜੀ, ਜਿਨ੍ਹਾਂ ਨੂੰ ਤਣਾਅ ਹੈ, ਜਿਨ੍ਹਾਂ ਨੂੰ ਸਟ੍ਰੈਸ ਹੈ, ਸਵੇਰੇ ਉੱਠ ਕੇ ਚਾਹ ਕਾਫੀ ਪੀਣੀ ਉਹਨਾਂ ਲਈ ਜ਼ਹਿਰ ਹੈ, ਉਹ ਬਲਦੀ ਤੇ ਤੇਲ ਪਾਉਣ ਵਾਲੀ ਗੱਲ ਹੈ।
ਹੂੰ ਹੂੰ
ਉਹਨਾਂ ਨੂੰ ਸਵੇਰੇ ਐਪਲ ਸਾਈਡਰ ਦੇ ਨਾਲ ਨਿਊਟ੍ਰੀਸ਼ਨਲ ਈਸਟ ਤੇ ਸੁਪਰ ਕੈਲ D3 ਲੈਣੀ ਚਾਹੀਦੀ ਹੈ, ਹੈਨਾ। ਅਗਰ ਤੁਸੀਂ ਫਾਸਟਿੰਗ ਚੋਂ ਤਾਂ ਐਪਲ ਸਾਈਡਰ ਪਹਿਲਾਂ ਲੈ ਲਓ, ਗ੍ਰੀਨ ਟੀ ਪੀ ਲਓ, ਖਾਣੇ ਦੇ ਨਾਲ ਸਭ ਤੋਂ ਪਹਿਲਾਂ ਤੁਹਾਨੂੰ ਸੁਪਰ ਕੈਲ D3 ਤੇ ਨਿਊਟ੍ਰੀਸ਼ਨ ਈਸਟ ਚਾਹੀਦਾ ਹੈ।
ਹੂੰ
ਦੂਜਾ ਕੇਸ ਹੈ ਕੁਲਵੰਤ ਜੀ, ਲਾ ਲਓ ਤੁਸੀਂ ਕੋਈ ਬੰਦਾ ਜਿਵੇਂ ਕੀਮੋ ਚੱਲ ਗਈ ਹੈ, ਕੀਮੋ ਹੋਈ ਹੋਈ ਹੈ, ਉਹ ਬੰਦੇ ਦੀ ਸਭ ਤੋਂ ਪਹਿਲੀ ਚੀਜ਼ ਖਾਣ ਤੋਂ ਬਾਅਦ, ਉੱਠਣ ਤੋਂ ਬਾਅਦ, ਹੈਨਾ, ਉਹਨੂੰ ਗ੍ਰੀਨ ਟੀ ਘੱਟੋ ਘੱਟ 2 ਜਾਂ 3 ਕੱਪ ਗ੍ਰੀਨ ਟੀ ਪੀਣੀ ਚਾਹੀਦੀ ਹੈ।
ਹੂੰ ਹੂੰ
ਗ੍ਰੀਨ ਟੀ 'ਚ ਇਹੋ ਜਿਹੇ ਚੀਜ਼ਾਂ ਨੇ, ਇਹੋ ਜਿਹੇ ਐਂਟੀਆਕਸੀਡੈਂਟ ਨੇ, ਉਹ ਤੁਹਾਡੀ ਬਾਡੀ ਚੋਂ ਉਹ ਕੱਢ ਲੈਂਦੀ ਹੈ ਜਿਹੜੇ ਕੀਮੋ ਦੇ ਸਾਈਡ ਇਫੈਕਟ।
ਹੂੰ ਹੂੰ।
ਜੇ ਤੁਹਾਨੂੰ ਐਲਰਜੀ ਤੇ ਅਸਥਮਾ ਹੈ ਜਾਂ ਤੁਹਾਨੂੰ ਇਨਫਲੇਮੇਸ਼ਨ ਹੈ, ਬਹੁਤ ਦਰਦ ਰਹਿੰਦੇ ਸੀ ਸਰੀਰ 'ਚ, ਤੁਹਾਨੂੰ ਐਪਲ ਸਾਈਡਰ ਦੇ ਨਾਲ ਸੁਪਰ ਕੈਲ D3 ਜਾਂ ਤੰਦਰੁਸਤ, ਦੋਨਾਂ 'ਚੋਂ ਡਿਪੈਂਡ ਕਰਦਾ ਕਿਵੇਂ ਹੈ, ਬਟ ਤੁਹਾਨੂੰ ਖਾਣੇ ਦੇ ਨਾਲ ਉਸ ਬੰਦੇ ਨੂੰ ਬਲੈਕ ਸੀਡ ਆਇਲ ਘੱਟੋ ਘੱਟ ਸ਼ੁਰੂ ਕਰਨਾ ਅੱਧੇ ਚਮਚ ਤੋਂ, ਹੌਲੀ ਹੌਲੀ 3 ਚਮਚ ਤੱਕ ਲੈ ਜਾਣਾ। ਤਾਂ ਡਿਫਰੈਂਟ ਕੰਡੀਸ਼ਨਸ ਨੇ। ਜੇ ਤੁਹਾਨੂੰ ਸਕਿਨ ਪ੍ਰੋਬਲਮਸ ਹੈ ਕੁਲਵੰਤ ਜੀ, ਤੁਹਾਨੂੰ ਸਵੇਰੇ ਕੋਕੋਨਟ ਆਇਲ ਸਭ ਤੋਂ ਪਹਿਲਾਂ ਉੱਠਦੇ ਸਾਰ ਗ੍ਰੀਨ ਟੀ ਚ ਕੋਕੋਨਟ ਆਇਲ, ਉਸ ਤੋਂ 2 ਘੰਟੇ ਬਾਅਦ ਐਪਲ ਸਾਈਡਰ ਵਿਨੇਗਰ ਤੇ ਤੁਹਾਨੂੰ ਖਾਣੇ ਦੇ ਨਾਲ ਬਲੈਕ ਸੀਡ ਆਇਲ ਲੈਣਾ ਚਾਹੀਦਾ ਹੈ। ਤਾਂ ਐਵੇਂ ਹੈ ਕਿ ਡਿਫਰੈਂਟ ਚੀਜ਼ਾਂ ਨੇ, ਡਿਫਰੈਂਟ ਕੰਡੀਸ਼ਨਸ ਨੇ, ਡਿਫਰੈਂਟ ਪ੍ਰੋਬਲਮਸ ਨੇ, ਉਸ ਹਿਸਾਬ ਨਾਲ ਡਿਫਰੈਂਟ ਆਪਾਂ ਚੀਜ਼ਾਂ ਰੈਕਮੈਂਡ ਕਰਦੇ ਹਾਂ ਜੀ।
ਜੀ, ਤੇ ਇਸ ਤੋਂ ਇਲਾਵਾ ਬਹੁਤ ਸਾਰੇ ਲੋਕਾਂ ਨੂੰ, ਜਿਵੇਂ ਮੰਨ ਲਓ ਗਠੀਏ ਵਾਲਾ ਬੰਦਾ ਹੈਗਾ, ਗਠੀਏ ਵਾਲੇ ਬੰਦੇ ਦੀ ਆਪਾਂ ਖਾਸ ਗੱਲ ਕਰਾਂਗੇ ਕਿਉਂਕਿ ਗਠੀਏ ਵਾਲੇ ਬੰਦੇ ਨੂੰ ਸਵੇਰੇ ਉੱਠਣ ਸਾਰ ਸਭ ਤੋਂ ਪਹਿਲੀ ਪਰੇਸ਼ਾਨੀ ਆਉਂਦੀ ਹੈ ਵੀ ਉਹਨਾਂ ਦੇ ਜੋੜ ਆਕੜੇ ਪਏ ਹੁੰਦੇ ਨੇ ਤੇ ਉਹਨਾਂ ਦੇ ਦਰਦ ਜਿਹੜੇ ਆ ਐਸੇ ਹੋ ਰਹੇ ਹੁੰਦੇ ਨੇ ਕਿ ਖਾਸ ਕਰਕੇ ਸਰਦੀਆਂ ਦੇ ਦਿਨਾਂ ਵਿੱਚ ਉਹਨਾਂ ਤੋਂ ਨਾ ਸਹਿਣਯੋਗ ਜਿਹੜਾ ਉਹ ਦਰਦ ਹੋ ਰਿਹਾ ਹੁੰਦਾ। ਅਜਿਹੇ ਲੋਕਾਂ ਵੀ ਇਸ ਵਾਸਤੇ ਵੀ ਕੁਝ ਟਿਪਸ ਹੈਗੇ ਨੇ ਜਾਂ ਕੋਈ ਇਸ ਤਰ੍ਹਾਂ ਦੀ ਚੀਜ਼ ਹੈਗੀ ਹੈ?
ਕੁਲਵੰਤ ਜੀ, ਰਾਤ ਨੂੰ ਸੌਣ ਲੱਗੇ ਕੈਸਟਰ ਆਇਲ, DMSO ਤੇ ਬਲੈਕ ਸੀਡ ਆਇਲ ਤਿੰਨੋਂ ਇੱਕ ਅੱਧਾ ਅੱਧਾ ਹਿੱਸਾ ਨਾ, ਜਿਵੇਂ 1 3, ਜਿਵੇਂ 25 25 25, ਇਹਨਾਂ ਤਿੰਨੋਂ ਘੋਲ ਲੈਣੇ ਆ। ਇਹ ਆਪਣੇ ਮਸਲ, ਸੌਰੀ, ਜੋੜਾਂ ਤੇ ਲਾ ਕੇ ਸੋਣਾ। ਸਵੇਰੇ ਉੱਠਦੇ ਸਾਰ ਉਹਨਾਂ ਨੂੰ ਐਪਲ ਸਾਈਡਰ ਵਿਨੇਗਰ ਦੇ ਨਾਲ ਇੱਕ ਜਾਂ ਦੋ ਗੋਲੀਆਂ ਤੰਦਰੁਸਤ ਦੀਆਂ ਲੈ ਸਕਦੇ ਆ। ਬਟ ਇਹਨਾਂ ਦੇ ਦਿਨ ਚ ਕੁਲਵੰਤ ਜੀ, ਇਹਨਾਂ ਨੂੰ ਅਗਲੇ ਦਿਨ ਦੀ ਹੈਂਡਲਿੰਗ ਅੱਜ ਕਰਨੀ ਪੈਣੀ ਹੈ। 45 ਮਿੰਟ ਤੋਂ 1.5 ਘੰਟਾ ਧੁੱਪ ਲੈਣੀ ਇਹਨਾਂ ਨੇ ਹਰ ਰੋਜ਼। ਤੇ ਇਹਨਾਂ ਦੀ ਸੁਪਰ ਕੈਲ D3 ਦੀ ਡੋਜ਼ੇਜ, ਤੁਸੀਂ ਹੈਰਾਨ ਹੋ ਜਾਓਗੇ ਕੁਲਵੰਤ ਜੀ, 6 ਤੋਂ 8 ਟੈਬਲੇਟਸ ਤੱਕ ਜਾ ਸਕਦੀ ਹੈ। ਇੱਕ ਰੂਲ ਹੈ, ਇਨਫਲੇਮੇਸ਼ਨ ਜਿਹੜੀ ਕਿ ਗਠੀਏ ਦੀ ਪਹਿਲੀ ਚੀਜ਼ ਹੈ, 10 ਕਿਲੋ ਦੇ ਹਿਸਾਬ ਨਾਲ 10,000 IU ਲੈਣਾ ਪੈਂਦਾ ਹੈ। 10 ਕਿਲੋ ਦੇ ਹਿਸਾਬ ਨਾਲ 10,000 IU ਲੈਣਾ ਪੈਂਦਾ ਹੈ। ਤਾਂ ਕਈ ਲੋਕਾਂ ਨੂੰ 6-6 8-8 ਗੋਲੀਆਂ ਦੇਣੀਆਂ ਪੈਂਦੀਆਂ। ਇਹ ਬਹੁਤ ਜ਼ਿਆਦਾ ਮਗਰ ਬਹੁਤ ਵਧੀਆ ਤਰੀਕਾ ਹੈ। ਇੱਕ ਚੀਜ਼ ਹੈ ਗਠੀਏ ਦੇ ਕੇਸਿਸ ਦੇ, ਨਾਇਸਿਨ, ਇੱਕ ਹੁੰਦਾ ਨਾਇਸਿਨ, ਇੱਕ ਹੁੰਦਾ ਨਾਇਸਿਨਾਮਾਈਡ। ਨਾਇਸਿਨਾਮਾਈਡ, ਹਾਂ, ਇੱਕ ਨਾਇਸਿਨ ਜਿਹੜਾ ਮੈਂ ਬਣਾਉਣਾ ਕੁਲਵੰਤ ਜੀ, ਇੱਕ ਨਾਇਸਿਨਾਮਾਈਡ ਹੈ, ਉਹ ਵਿਦਆਊਟ ਫਲਸ਼ ਹੈ, ਉਹ ਗਠੀਏ ਦੇ ਕੇਸ 'ਚ ਅੰਮ੍ਰਿਤ ਹੈ, ਤਾਂ ਦਿਨ 'ਚ ਉਹ ਲੈਣਾ ਚਾਹੀਦਾ ਹੈ ਜੀ।
ਨਿਆਸਿਨ। ਨਿਆਸੀਨੋਮਾਈਡ ਜਿਹੜਾ ਇੱਕ ਬੇਹੱਦ ਕਾਮਯਾਬ ਜਿਹੜਾ ਆਪਾਂ ਕਹਿ ਸਕਦੇ ਹਾਂ ਨਿਊਟਰਾਸਿਊਟੀਕਲ ਦੇ ਵਿੱਚ ਆਉਂਦਾ ਹੈਗਾ ਤੇ ਇਹ ਇੱਕ ਅਜਿਹੀ ਚੀਜ਼ ਸਰੀਰ ਦੇ ਵਿੱਚ ਦਾ ਖੁਰਾਕੀ ਤੱਤ, ਵਿਟਾਮਿਨ ਜਾਂ ਇਸ ਨੂੰ ਖਣਿਜ ਪਦਾਰਥ ਕਹਿ ਸਕਦੇ ਹਾਂ ਬਾਡੀ ਦਾ।
B3 ਦਾ ਹੀ ਪਾਰਟ ਹੈ ਇਹ, ਵਿਟਾਮਿਨ B3 ਦਾ ਡਿਫਰੈਂਟ ਵਰਜ਼ਨ ਹੈ।
ਇਹ ਬਾਡੀ ਦੇ ਅੰਦਰ ਦੇ ਜਿਹੜੇ 50 ਤਰ੍ਹਾਂ ਦੇ ਅਜਿਹੇ ਰੋਗ ਨੇ ਜਿਹੜੇ ਕੱਲਾ ਇਹੀ ਜਿਹੜਾ ਉਹ ਚੱਕ ਦਿੰਦਾ ਹੈਗਾ। ਤੇ ਰਵਿੰਦਰ ਜੀ, ਇੱਕ ਚੀਜ਼ ਜਿਹੜੀ ਸਭ ਤੋਂ ਜ਼ਿਆਦਾ ਸਵੇਰੇ ਉੱਠਣ ਸਾਰ ਜਿਹੜੀ ਰਿਕਮੈਂਡ ਕੀਤੀ ਜਾਂਦੀ ਹੈ ਉਹ ਹੈਗੀ ਹੈ ਤ੍ਰਿਫਲਾ, ਗ੍ਰੀਨ ਟੀ ਤੇ ਇਹ ਦੋ ਚੀਜ਼ਾਂ ਜਿਹੜੀਆਂ ਨੇ ਉਸ ਐਪਲ ਸਾਈਡਰ, ਇਹ ਤਿੰਨ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਇਹ ਬਹੁਤ ਜ਼ਿਆਦਾ ਰਿਕਮੈਂਡ ਕੀਤੀਆਂ ਨੇ। ਜੇ ਇਹਦੇ ਚ ਤੁਲਸੀ ਦਾ ਪੱਤੇ ਜਾਂ ਤੁਲਸੀ ਪਾ ਕੇ ਦੇ ਤੇ ਇਹ ਬਾਕਮਾਲ ਚੀਜ਼ਾਂ। ਹੁਣ ਇਹ ਤਿੰਨੋਂ ਚੀਜ਼ਾਂ ਦੇ ਵਿੱਚ ਐਂਟੀਆਕਸੀਡੈਂਟਸ ਜਿਹੜੇ ਨੇ ਉਹ ਬਹੁਤ ਜ਼ਿਆਦਾ ਹੁੰਦੇ ਨੇ ਤੇ ਇਹ ਫਿਰ ਕਿੱਦਾਂ ਕਿੱਦਾਂ ਬਾਡੀ ਦੇ ਉੱਤੇ ਇਹ ਕੀ ਇਹ ਸਾਰਿਆਂ ਦੇ ਉੱਤੇ, ਹੁਣ ਇੱਕ ਤਾਂ ਹੋ ਗਿਆ ਵੀ ਅਲੱਗ-ਅਲੱਗ ਰੋਗਾਂ ਦੇ ਉੱਤੇ ਆਪਾਂ ਗੱਲ ਕਰਤੀ, ਇੱਕ ਹੋ ਗਿਆ ਕਿ ਆਹ ਚੀਜ਼ਾਂ ਜਿਹੜੀਆਂ ਨੇ ਇਹ ਜਿੰਨੇ ਵੀ ਰੋਗ ਆਪਾਂ ਗਿਣਾਏ ਨੇ ਸਾਰਿਆਂ ਦੇ ਉੱਤੇ ਕੰਮ ਕਰ ਜਾਏਗੀ।
ਕੁਲਵੰਤ ਜੀ, ਮੇਰਾ ਉਸਦਾ ਇੱਕ ਫਾਰਮੂਲਾ ਹੈ, ਉਹ ਮੇਰਾ ਆਪਣਾ ਫਾਰਮੂਲਾ ਹੈ। ਖਾਲੀ ਪੇਟ ਉੱਠਦੇ ਸਾਰ ਐਪਲ ਸਾਈਡਰ ਦੇ ਨਾਲ ਬਰਬਰਿਨ, ਇਹ ਪਹਿਲੀ ਚੀਜ਼ ਕਰ ਲਓ ਤੁਸੀਂ। ਜਿਹੜੀ ਤੁਸੀਂ ਤ੍ਰਿਫਲਾ ਕਹਿ ਰਹੇ ਹੋ ਨਾ, ਮੈਂ ਉਹਨੂੰ ਖਾਣੇ ਨਾ ਦਊਂਗਾ ਕਿਉਂਕਿ ਉਹ ਫੂਡ ਹੈ।
ਹੂੰ
ਜਿਹੜਾ ਗ੍ਰੀਨ ਟੀ ਹੈ 100%, ਕਿਉਂਕਿ ਉਹਨੇ ਤੁਹਾਨੂੰ ਡਾਈਜੈਸ਼ਨ 'ਚ ਨਹੀਂ ਜਾਣਾ।
ਹੂੰ
ਜਿਹੜੀ ਚੀਜ਼ ਨੇ ਡਾਈਜੈਸ਼ਨ 'ਚ ਜਾਣਾ ਮੈਂ ਉਹਨੂੰ, ਕਿਉਂਕਿ ਤ੍ਰਿਫਲਾ ਪਾਊਡਰ ਹੈ, ਤੁਸੀਂ ਲਓਗੇ ਵੀ ਚਮਚ, ਤਾਂ ਮੈਂ ਕਹੂੰਗਾ ਡਾਈਟ ਦੇ ਨਾਲ ਲੈ ਲਓ। ਹਾਂ, ਜਿਹਨੂੰ ਦੇਖੋ ਪੇਟ ਖਰਾਬ ਦੀ ਟੈਨਸ਼ਨ ਹੈ, ਥੋੜਾ ਰਾਤ ਨੂੰ ਲੈ ਕੇ ਸੋ ਜੇ, ਬੈਟਰ ਹੈ ਕਿ ਸਵੇਰੇ ਉੱਠ ਕੇ ਨਾ ਲੈਣਾ ਪਏ। ਬਟ ਉਹਦੇ ਲਈ ਆਪਾਂ ਜਿਵੇਂ ਕੌਨਸਟੀ ਫਰੈਸ਼ ਹੈ, ਉਸ 'ਚ ਵੀ ਤਾਂ ਉਹੀ ਚੀਜ਼ਾਂ ਨੇ, ਉਹਦੇ ਵਰਗੀਆਂ ਚੀਜ਼ਾਂ ਨੇ। ਬਟ ਹਾਂ, ਕਈ ਲੋਕਾਂ ਨੂੰ ਤ੍ਰਿਫਲੇ ਦੀ ਲੋੜ ਹੁੰਦੀ ਹੈ। ਤ੍ਰਿਫਲਾ ਵੈਸੇ ਹੀ ਬਹੁਤ ਘੈਂਟ ਚੀਜ਼ ਹੈ, ਤਾਂ ਪਹਿਲੀ ਮੀਲ ਦੇ ਨਾਲ ਤੁਸੀਂ ਤ੍ਰਿਫਲਾ ਲੈ ਸਕਦੇ ਹੋ। ਬਟ ਮੈਂ ਕਹੂੰਗਾ ਸਵੇਰੇ ਉੱਠਦੇ ਸਾਰ ਅਗਰ ਤੁਸੀਂ ਕਹੋ ਨਾ ਜਨਰਲ ਫਾਰਮੂਲਾ ਜਿਹੜਾ ਹਰ ਇੱਕ ਤੇ ਫਿੱਟ ਹੋ ਸਕਦਾ ਹੈ, ਐਪਲ ਸਾਈਡਰ ਵਿਨੇਗਰ, ਨਿੰਬੂ ਤੇ ਨਮਕ ਪਾ ਕੇ ਸਟ੍ਰਾਅ ਦੇ ਨਾਲ ਇੱਕ ਜਾਂ ਦੋ ਬਰਬਰਿਨ ਡੇਲੀ, ਪੱਕਾ ਜੀ, ਕਿਸੇ ਲਈ ਵੀ ਦੇ ਸਕਦੇ ਹੋ ਤੁਸੀਂ ਜੀ।
ਬਿਲਕੁਲ ਜੀ, ਮੈਂ ਦਰਸ਼ਕਾਂ ਨੂੰ ਦੱਸ ਦਿਆਂ ਕਿ ਇਹ ਆਹ ਟਾਈਮ ਆ ਗਿਆ ਹੁਣ। ਇਸ ਟਾਈਮ ਮੰਨ ਕੇ ਚਲੋ ਵੀ 2 ਵਜੇ ਦੇ ਕਰੀਬ ਦਾ ਸਮਾਂ ਹੈਗਾ ਦੁਪਹਿਰ ਦੇ, ਤੇ ਇਸ ਵੇਲੇ ਮੈਂ ਕੱਲ ਰਾਤ ਦਾ ਖਾਧਾ ਹੋਇਆ ਜੀ, ਤੇ ਕੱਲ ਰਾਤ ਸਵੇਰੇ ਉੱਠਣ ਸਾਰ ਐਪਲ ਸਾਈਡਰ ਵਿਨੇਗਰ, then ਫਿਰ ਇੱਕ ਦੋ ਚੀਜ਼ਾਂ ਜਿਹੜੀਆਂ ਹੈਗੀਆਂ, ਮੇਥੀ ਦਾਣਾ ਰਾਤ ਨੂੰ ਭਿਉਂ ਕੇ ਰੱਖਿਆ ਸੀ ਉਹ ਲੈ ਲਿਆ। ਉਸ ਤੋਂ ਬਾਅਦ ਹੁਣ ਮੈਂ ਗ੍ਰੀਨ ਟੀ ਜਿਹੜੀ ਹੈ ਇਹ ਲੈ ਰਿਹਾ। ਹਾਲੇ ਤੱਕ ਮੈंने ਕੁਛ ਨਹੀਂ ਖਾਧਾ, ਕੋਈ ਵੀ ਚੀਜ਼ ਲਈ ਨਹੀਂ ਹੋਈ, ਤੇ ਇਹ ਬਾਡੀ ਜਿਹੜੀ ਹੈ ਫੁੱਲ ਐਨਰਜੈਟਿਕ ਹੈਗੀ ਹੈ, ਕਿਉਂਕਿ ਮੇਰੀ ਸਮਝ ਦੇ ਅਨੁਸਾਰ ਜਿਹੜਾ ਹੈਗਾ ਉਹ ਜਦੋਂ ਤੱਕ ਤੁਹਾਡੀ ਬਾਡੀ ਤੁਹਾਡੇ ਤੋਂ ਮੰਗਦੀ ਨਹੀਂ ਹੈਗੀ ਉਦੋਂ ਤੱਕ ਦੇਣਾ ਨਹੀਂ। ਜੋ ਆਪਾਂ ਖਾ ਰਹੇ ਹਾਂ ਉਹਦਾ 85% ਬਾਡੀ ਨੇ ਦੂਜੇ ਦਿਨ ਬਾਹਰ ਕੱਢ ਦੇਣਾ। ਤੇ ਇਹਦਾ ਮਤਲਬ ਕੀ ਹੋਇਆ ਕਿ 85% ਵੇਸਟ ਪਾਉਣ ਦੀ ਬਜਾਏ ਤੁਸੀਂ ਵੈਸੇ ਹੀ ਬਚਾ ਲਓ, ਰਾਸ਼ਨ ਬਚਾ ਲਓ, ਤੇ ਪਤਾ ਨਹੀਂ ਕਿੰਨੀ ਦੁਨੀਆ ਦਾ ਜਿਹੜਾ ਢਿੱਡ ਭਰੇਗਾ।
ਜੀ ਜੀ
ਤੇ ਸਭ ਤੋਂ ਵੱਡੀ ਗੱਲ ਇਹ ਹੈ ਜੀ, ਤ੍ਰਿਫਲਾ ਜਿਹੜਾ ਹੈਗਾ ਮੈਂ ਐਪਲ ਸਾਈਡਰ ਵਿਨੇਗਰ ਦੇ ਵਿੱਚ ਹੀ ਪਾ ਕੇ ਪੀ ਲੈਣਾ। ਇਹ ਮੇਰੀ ਆਪਣੀ ਸੋਚ ਆ, ਸਾਰਿਆਂ ਦੀ ਆਪਣੀ ਆਪਣੀ ਸੋਚ ਹੋ ਸਕਦੀ ਹੈ। ਨਿੰਬੂ, ਨਮਕ, ਐਪਲ ਸਾਈਡਰ ਵਿਨੇਗਰ ਤੇ ਤ੍ਰਿਫਲਾ ਇੱਕ ਚਮਚ, ਇਹ ਮੈਂ ਸਵੇਰੇ ਉੱਠਣ ਸਾਰ ਜਿਹੜਾ ਇਹ ਪਾ ਕੇ ਤੇ ਪੀ ਲਈਦਾ। ਤੇ ਮੇਰੇ ਅੱਜ ਮੈਨੂੰ ਐਡੀਟਰ ਸਾਹਿਬ ਵੀ ਕਹਿ ਰਹੇ ਸੀ ਵੀ ਸਰ ਬੜੇ ਐਨਰਜੈਟਿਕ ਤੇ ਉਹ ਲੱਗ ਰਹੇ ਹੋ, ਪਤਲੇ ਹੋ ਰਹੇ ਹੋ ਤੁਸੀਂ ਪਹਿਲਾਂ ਨਾਲੋਂ। ਮੈਂ ਕਿਹਾ ਵੀ ਪਤਲੇ ਐਕਚੁਅਲੀ ਕੀ ਸੀਗਾ ਕਿ ਮੈਂ ਪਿੱਛੇ ਜੇ weight ਵਧਾ ਕੇ ਦੇਖਣ ਦੀ ਕੋਸ਼ਿਸ਼ ਕੀਤੀ ਸੀ ਵੀ ਵੱਧ ਵੀ ਸਕਦਾ, ਕਿਉਂਕਿ ਘਟਾ ਤਾਂ ਲੈਂਦੇ ਆ ਬੰਦਾ, ਵੀ ਵੱਧ ਵੀ ਸਕਦਾ, ਤੇ ਉਹ ਵਧਾਉਣ ਦਾ ਫਾਰਮੂਲਾ ਜਦੋਂ ਯੂਜ਼ ਕੀਤਾ ਤੇ ਉਹਦੇ 'ਚ ਕਾਮਯਾਬੀ ਮਿਲੀ, ਤੇ ਹੁਣ ਥੋੜਾ ਜਿਹਾ ਫਿਰ ਘਟਾਉਣ ਵਾਲੇ ਪਾਸੇ ਆ ਗਏ। ਚਲੋ ਇਹ ਇੱਕ ਵੱਖਰੀ ਚੀਜ਼ ਹੈ। ਤੇ ਆਪਣਾ ਤਜਰਬਾ ਵੀ ਤੁਸੀਂ ਜਿਵੇਂ ਕਹਿੰਦੇ ਹੋ ਵੀ ਆਪਣੇ ਆਪਣੇ ਤਜਰਬੇ ਸਾਂਝੇ ਕਰਨੇ ਚਾਹੀਦੇ ਨੇ, ਤੇ ਮੈਂ ਆਪਣਾ ਤਜਰਬਾ ਜਿਹੜਾ ਤੁਹਾਡੇ ਨਾਲ ਸਾਂਝਾ ਕੀਤਾ।
ਜੀ, ਠੀਕ ਹੈ ਕੁਲਵੰਤ ਜੀ, thank you. ਹਾਂਜੀ ਹਾਂਜੀ
ਰਵਿੰਦਰ ਜੀ, ਤੰਦਰੁਸਤ ਜਿਹੜਾ ਹੈਗਾ, ਇਹ ਤੁਸੀਂ ਜਿਹੜਾ ਨਾਮ ਲਿਆ ਹੈਗਾ, ਇਹ ਕਿੰਨਾ ਕੁ ਕਾਰਗਰ ਹੈਗਾ ਜਿਨ੍ਹਾਂ ਲੋਕਾਂ ਨੂੰ ਸਵੇਰੇ ਉੱਠਣ ਸਾਰ ਹੀ ਦਰਦਾਂ ਸ਼ੁਰੂ ਹੋ ਜਾਂਦੀਆਂ?
ਕੁਲਵੰਤ ਜੀ, ਡਿਪੈਂਡ ਕਰਦਾ ਆਰਥਰਾਈਟਸ ਜਾਂ ਜੋੜਾਂ ਦੀ ਦਰਦ ਕਰਕੇ ਜਿਹਨਾਂ ਨੂੰ ਉਹ ਹੈ ਤੰਦਰੁਸਤ, ਉਹਨਾਂ ਲਈ ਅਮੇਜ਼ਿੰਗ ਹੈ। ਕਈਆਂ ਦਾ ਸਵੇਰੇ ਉੱਠ ਕੇ ਲਿਵਰ ਕਰਕੇ ਸਿਰਫ ਹੁੰਦਾ, ਦਿਨ 'ਚ ਠੀਕ ਹੁੰਦਾ, ਉਹਨਾਂ ਨੂੰ ਫੈਟੀ ਲਿਵਰ ਤੇ ਮਿਲਕ ਥਿਸਲ ਜੀ।
ਫੈਟੀ ਲੀਵਰ ਤੇ ਮਿਲਕ ਥਿਸਲ, ਤੇ ਜਿਹੜੇ ਲੋਕਾਂ ਨੂੰ ਟੈਨਸ਼ਨ ਹੈ, ਤਣਾਅ ਹੈ, ਉਹ ਅਸ਼ਵਗੰਧਾ ਲੈ ਸਕਦੇ ਨੇ ਜੀ, ਐਪਲ ਸਾਈਡਰ ਵਿਨੇਗਰ।
ਜੀ।
ਬਹੁਤ ਬਹੁਤ ਧੰਨਵਾਦ ਜੀ।
ਕੁਲਵੰਤ ਜੀ, ਜਿਵੇਂ ਤੁਸੀਂ ਫਾਸਟਿੰਗ ਦੀ ਗੱਲ ਕਰੀ, ਮੈਂ ਕਿਹਾ ਸਾਨੂੰ ਵੀ ਸ਼ੇਖੀ ਮਾਰਨੀ ਚਾਹੀਦੀ ਹੈ।
ਪ੍ਰੋਡਕਟ ਤਾਂ
ਮੈਨੂੰ 65 ਘੰਟੇ ਹੋ ਚੁੱਕੇ ਜੀ, ਮੇਰੀ ਲਾਸਟ ਮੀਲ 65 ਘੰਟੇ ਪਹਿਲਾਂ ਦੀ ਸੀਗੀ ਜੀ। ਮੈਂ ਕੋਸ਼ਿਸ਼ ਕਰ ਰਿਹਾ, ਮੇਰਾ ਆਪਣਾ ਵਰਲਡ ਰਿਕਾਰਡ ਮੇਰਾ 7 ਦਾ, ਮੇਰਾ ਰਿਕਾਰਡ, ਮੈਂ 7 ਦਿਨ ਦਾ ਰਿਕਾਰਡ ਤੋੜਨ ਦੇ ਪਿੱਛੇ ਪਿਆ ਹੋਇਆ, ਕਿਉਂਕਿ ਜਿਹੜੀ ਨਵੀਂ ਇੱਕ ਚੀਜ਼ ਸਟੱਡੀ ਕਰ ਰਹੇ ਹਾਂ ਜਿਸ ਦੇ ਵਿੱਚ ਮਾਈਟੋਕੌਂਡਰੀਆ ਨੂੰ ਤੇ ਮੈਟਾਬੋਲਿਜ਼ਮ ਨੂੰ 300 ਗੁਣਾ ਬੂਸਟ ਕਰਨ ਦੀ ਇੱਕ ਸਟੱਡੀ ਕਰ ਰਹੇ ਹਾਂ। ਤਾਂ ਸਭ ਤੋਂ ਪਹਿਲਾਂ ਜੇ ਦੱਸਿਆ ਹੋਇਆ ਕਿ ਸਟੱਡੀ ਆਪਣੇ ਆਪ ਤੇ ਕਰਦਾ, ਫਿਰ ਲੋਕਾਂ ਤੱਕ ਲੈ ਕੇ ਆਉਂਦਾ ਜੀ।
ਮੈਂ 4 ਕੁ ਦਿਨ ਪਹਿਲਾਂ ਜੀ ਮੈਂ 72 ਘੰਟੇ ਦਾ ਕਰ ਚੁੱਕਿਆ, ਉਸ ਤੋਂ ਬਾਅਦ ਹੁਣ ਜਿਹੜਾ 1 ਮੀਲ ਅ ਡੇ ਦੇ ਉੱਤੇ ਚੱਲ ਰਿਹਾ ਹੈਗਾ, ਤੇ ਉਹ 1 ਮੀਲ, ਉਹ ਮੇਰੇ ਘਰ ਦੇ ਮੇਰੇ ਨਾਲ ਲੜਨ ਲੱਗ ਗਏ।
ਵੈਰੀ ਗੁੱਡ, ਵੈਰੀ ਗੁੱਡ,
ਐਕਚੁਅਲੀ ਕੀ ਹੈ ਕਿ ਆਪਾਂ ਨੂੰ ਪੰਜਾਬੀਆਂ ਨੂੰ ਨਾ ਮੋਟੇ-ਮੋਟੇ ਬੰਦੇ ਦੇਖਣ ਦੀ ਆਦਤ ਪੈ ਗਈ, ਤੇ ਘਰਦਿਆਂ ਨੇ ਜਦੋਂ ਦੇਖਿਆ ਵੀ ਇਹ ਬੰਦਾ ਜਿਹੜਾ ਅੱਜ ਕੱਲ੍ਹ 72 ਘੰਟੇ ਹੋ ਗਏ ਕੁਝ ਖਾ ਨਹੀਂ ਰਿਹਾ, ਤੇ ਉਹਨਾਂ ਨੂੰ ਥੋੜੀ ਟੈਨਸ਼ਨ ਪੈ ਗਈ, ਤੇ ਉਸ ਤੋਂ ਬਾਅਦ ਫਿਰ ਮੈਨੂੰ ਛੱਡਣਾ ਪਿਆ।
ਮੈਂ ਸਮਝਦਾ ਜੀ।
ਸੋ ਹਾਂ, ਚਲੋ ਐਨੀ ਹਾਓ ਜੀ, ਇਹ ਬੜੀ ਇੱਕ ਹਲਕੀ ਫੁਲਕੀ ਜੀ ਆਪਣੀ ਜਿਹੜੀ ਗੱਲਬਾਤ ਹੈਗੀ ਹੈ। ਤੇ ਹੁਣ ਜਾਂਦੇ ਜਾਂਦੇ ਤੁਸੀਂ ਲਾਲਚ ਤਾਂ ਬੜਾ ਦੇਤਾ, ਤੰਦਰੁਸਤ, ਬਰਬਰਿਨ, ਇਹ ਚੀਜ਼ਾਂ ਤੇ ਮਿਲਣਗੀਆਂ ਕਿਵੇਂ, ਕਿੱਥੋਂ, ਕਿਹੜੇ ਕਿਹੜੇ ਨੰਬਰ ਨੇ, ਕਿਹੜੇ ਸੰਪਰਕ ਨੇ, ਤੇ ਤੁਹਾਡੇ ਨਾਲ ਕਿਵੇਂ ਸੰਪਰਕ ਕੀਤਾ ਜਾ ਸਕਦਾ?
ਜੀ। ਜੀ ਕੁਲਵੰਤ ਜੀ, ਨੰਬਰ ਨੋਟ ਕਰ ਲਿੱਤਾ ਜਾਏ, 7986112118। ਦੂਜਾ ਨੰਬਰ ਹੈ ਕੁਲਵੰਤ ਜੀ 8287014166। ਤੀਜਾ ਨੰਬਰ ਹੈ ਜੀ 8595754090। ਇਹ ਪ੍ਰੋਡਕਟਸ ਲਈ ਹੈ ਨਾ, ਤੁਸੀਂ ਐਪਲ ਸਾਈਡਰ ਮੰਗਾਉਣਾ ਚਾਹੁੰਦੇ ਹੋ, ਤੰਦਰੁਸਤ ਮੰਗਾਉਣਾ ਚਾਹੁੰਦੇ ਹੋ, ਕੋਈ ਵੀ ਚੀਜ਼ ਲਈ ਇਹ ਨੰਬਰ ਨੇ। ਜੇ ਤੁਸੀਂ ਮੈਨੂੰ ਪਰਸਨਲੀ ਆ ਕੇ ਕੁਝ ਪੁੱਛਣਾ ਚਾਹੁੰਦੇ ਹੋ, ਮੇਰੇ ਘਰ ਸੈਮੀਨਾਰ ਅਟੈਂਡ ਕਰਨਾ ਚਾਹੁੰਦੇ ਹੋ, ਜਾਂ ਤੁਸੀਂ ਕੋਚ ਬਣਨਾ ਚਾਹੁੰਦੇ ਹੋ, ਤਾਂ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਮੇਰਾ ਨੰਬਰ ਹੈ ਜੀ 9888475000, 98884 75000। ਜੀ।
9884875000 ਇਹ ਰਵਿੰਦਰ ਸਿੰਘ ਜੀ ਦਾ ਉਹ ਨੰਬਰ ਹੈ ਜੀ, ਜਿਹਦੇ ਬਾਰੇ ਕਿਸੇ ਵੇਲੇ ਸਟਾਰਟਿੰਗ ਦੇ ਵਿੱਚ ਮੈਨੂੰ ਰਵਿੰਦਰ ਸਿੰਘ ਜੀ ਨੇ ਕਿਹਾ ਸੀ ਕਿ ਕੁਲਵੰਤ ਜੀ ਇਹ ਨੰਬਰ ਮੈਂ ਆਪ ਚੁੱਕਦਾ ਹਰ ਵਾਰੀ, ਤੇ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਕਿਹਾ ਸੀ ਵੀ ਥੋੜੇ ਦਿਨ ਰੁਕ ਜਾਓ ਤੇ ਤੁਸੀਂ ਆਪ ਚੁੱਕਣ ਦੇ ਬਜਾਏ ਤੁਹਾਨੂੰ ਬੰਦੇ ਨਾ ਰੱਖਣੇ ਪੈ ਗਏ ਤਾਂ ਤੁਹਾਨੂੰ ਤਾਂ ਕਹਿਣਾ।
ਜੀ
ਤੇ ਅੱਜ ਰਵਿੰਦਰ ਸਿੰਘ ਜੀ ਕੋਲੋਂ 3 ਬੰਦੇ ਜਿਹੜੇ ਨੇ ਫੋਨ ਚੱਕਣ ਵਾਲੇ ਹੈਗੇ ਨੇ, ਜਿਨ੍ਹਾਂ ਦੇ ਨੰਬਰ ਜਿਹੜੇ ਨੇ ਰਵਿੰਦਰ ਸਿੰਘ ਜੀ ਨੇ ਦਿੱਤੇ ਹੈਗੇ ਨੇ।
ਜੀ,
ਤੇ ਇਹ ਰਵਿੰਦਰ ਸਿੰਘ ਜੀ ਦੀ ਕਾਬਲੀਅਤ ਹੈ ਜੀ, ਇਹਨਾਂ ਦੇ ਜਿਹੜੇ ਪਬਲਿਕ ਨੂੰ ਦਿੱਤਾ ਜਿਹੜਾ ਇੱਕ ਵਧੀਆ ਜਿਹੜਾ ਇਲਾਜ ਦਾ ਤਰੀਕਾ ਹੈਗਾ, ਜਿਹਦੇ ਕਰਕੇ ਪਬਲਿਕ ਇਹਨਾਂ ਦੇ ਨਾਲ ਜੁੜਦੀ ਚਲੀ ਗਈ ਹੈ। ਸੋ ਬਹੁਤ ਬਹੁਤ ਧੰਨਵਾਦ ਰਵਿੰਦਰ ਜੀ, ਉਮੀਦ ਕਰਦੇ ਹਾਂ ਕਿ ਤੁਹਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਜਿਹੜੀ ਸਾਰਿਆਂ ਨੂੰ ਪਸੰਦ ਆਈ।
ਮੋਸਟ welcome.
ਸੋ ਪਬਲਿਕ ਨੂੰ ਉਮੀਦ ਹੈ ਜੀ ਕਿ ਰਿਕੁਐਸਟ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਇਸ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ। ਜਿੰਨਾ ਸ਼ੇਅਰ ਕਰੋਗੇ, ਸਵੇਰੇ ਉੱਠ ਕੇ ਕੀ ਕਰਨਾ ਹੈ, ਕਿਹੜੀ ਬਿਮਾਰੀ ਵਾਲੇ ਬੰਦੇ ਨੂੰ ਕੀ ਖਾਣਾ, ਕੀ ਨਹੀਂ ਖਾਣਾ, ਤੇ ਕਿਹੜੀ ਉਹ ਚੀਜ਼ ਹੈ ਜਿਹੜੀ ਸਾਰੀਆਂ ਹੀ ਬਿਮਾਰੀਆਂ ਵਾਲੇ ਬੰਦੇ ਜਿਹੜੇ ਸਵੇਰੇ ਉੱਠ ਕੇ ਕਰ ਸਕਦੇ ਨੇ, ਅੱਜ ਇਸ ਵੀਡੀਓ ਦੇ ਬਾਰੇ ਪੂਰੀ ਜਾਣਕਾਰੀ ਤੁਹਾਡੇ ਸਾਹਮਣੇ ਰੱਖ ਦਿੱਤੀ। ਸੋ ਉਮੀਦ ਕਰਦੇ ਹਾਂ ਕਿ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ, ਤੇ ਜੇ ਪਸੰਦ ਆਈ ਹੈ ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਕਰੋ। ਜਿੰਨਾ ਸ਼ੇਅਰ ਕਰੋਗੇ ਕੋਈ ਨਾ ਕੋਈ ਇਸ ਵੀਡੀਓ ਤੋਂ ਲਾਹਾ ਫਾਇਦਾ ਜ਼ਰੂਰ ਲਵੇਗਾ। ਤੇ ਜੇ ਕਿਸੇ ਇੱਕ ਬੰਦੇ ਨੇ ਵੀ ਇਸ ਵੀਡੀਓ ਨੂੰ ਦੇਖਿਆ ਤੇ ਆਪਣੀ ਦਿਨਚਰਿਆ ਬਦਲੀ, ਸਵੇਰੇ ਉੱਠ ਕੇ ਜਿਹੜੇ ਔਰ ਕਰਕੇ ਤੇਜ਼ਾਬ ਵੱਢਣ ਵਾਲਾ, ਬਾਹਰ ਕੱਢਣ ਵਾਲਾ ਜਿਹੜਾ ਫਾਰਮੂਲਾ ਉਹ ਬਦਲ ਦਿੱਤਾ। ਇਹ ਤੋਂ ਇਲਾਵਾ ਹੋਰ ਜਿਹੜੀ ਆ ਪੁੱਠੀਆਂ ਸਿੱਧੀਆਂ ਹਰਕਤਾਂ ਜਿਹੜੀਆਂ ਸਵੇਰੇ ਉੱਠ ਕੇ ਕਰਦੇ ਆ, ਸਵੇਰੇ ਉੱਠ ਕੇ ਜਿਹੜੇ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਖਾ ਜਾਂਦੇ ਆ, ਉਹਦੇ ਤੋਂ ਬਚੇਗਾ ਤੇ ਜਿਹੜੇ ਤਰੀਕੇ ਅੱਜ ਅਪਣਾਏ ਨੇ ਉਹਨੂੰ ਅਪਣਾਏਗਾ ਤੇ ਕੋਈ ਕਾਰਨ ਨਹੀਂ ਰਹਿ ਜਾਂਦਾ ਕਿ ਉਹਨਾਂ ਦੇ ਘਰ ਜਿਹੜੀ ਹੈ ਤੰਦਰੁਸਤੀ ਵਾਸ ਨਾ ਕਰੇ। ਤੇ ਜੇ ਅਜਿਹਾ ਹੁੰਦਾ ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ channel News Asia Punjabi, New Life Herbal ਦੋਨਾਂ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਇਹਦੇ ਵਿੱਚ ਇੱਕ ਚੀਜ਼ ਮੈਂ ਮੈਂਸ਼ਨ ਕਰਦਾ ਰਵਿੰਦਰ ਜੀ, ਜਾਂਦੇ ਜਾਂਦੇ, ਅੱਜ ਜਾਂ ਕੱਲ ਦੇ ਵਿੱਚ ਆਪਾਂ ਨਿਊ ਲਾਈਫ ਹਰਬਲ ਨਾਮ ਦੇ ਉੱਤੇ ਇੱਕ ਵੈਬਸਾਈਟ ਜਿਹੜੀ ਆ ਉਹ ਲਾਂਚ ਕਰ ਰਹੇ ਹਾਂ, ਆਪਣੀ ਹੈਗੀ ਹੈ। ਉਹਦੇ 'ਚ ਤੁਹਾਡੇ ਵੀ ਬੜਾ ਵੱਡਾ ਯੋਗਦਾਨ ਰਹੇਗਾ, ਤੁਹਾਡੇ ਵੀ ਜਿੰਨੇ ਵੀ ਪ੍ਰੋਡਕਟ ਤੁਹਾਡੇ ਵੀ ਹੋਣਗੇ ਉਹਨੂੰ ਵੀ ਆਪਾਂ ਸਾਂਝਾ ਕਰਾਂਗੇ, ਉਹਨਾਂ ਦੀ ਵੀ ਆਪਾਂ ਵੀਡੀਓਜ਼ ਨਾਲ ਲਾਵਾਂਗੇ। ਤੇ ਨਿਊ ਲਾਈਫ ਹਰਬਲ ਜਿਹੜੀ ਹੈ ਉਹ ਵੈਬਸਾਈਟ ਜਿਹੜੀ ਹੈ ਉਹ ਜਲਦੀ ਲਾਂਚ ਹੋ ਰਹੀ ਹੈ ਜੀ, ਤੇ ਉਹਦੇ ਵਾਸਤੇ ਵੀ ਪਬਲਿਕ ਨੂੰ ਜਿਹੜਾ ਉਹ ਬਹੁਤ ਜਿਹੜਾ ਉਹਨਾਂ ਤੇ ਜਾਣਕਾਰੀਆਂ ਮਿਲਣਗੀਆਂ, ਸਹਿਯੋਗ ਚਾਹੀਦਾ ਹੈਗਾ। ਸੋ ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਬਹੁਤ ਧੰਨਵਾਦ।